ਲਓ ਜੀ ਭਾਈ, ਪਹੁੰਚ ਗਏ ਅੱਜ ਇਹਨਾਂ ਨੂੰ ਅਲਮਾਰੀਆਂ ਦਵਾਣ। ਅਲਮਾਰੀਆਂ ਦੇਖਦੇ ਆ ਹੁਣ ਕਿਹੜੀਆਂ ਲੰਦੇ ਆ, ਕਿਵੇਂ ਦੀਆਂ ਹਨਾ। ਤੇ ਆਪਾਂ ਪਹੁੰਚੇ ਆ ਸਾਹਿਬਜੀਤ ਸਟੀਲ ਫਰਨੀਚਰ ਖੇੜੀ ਵਾਲੇ ਹੈਂ, ਤੇ ਚੱਲਦੇ ਆ ਜੀ ਫਿਰ ਅੰਦਰ। ਹਾਂਜੀ ਭਾਈ, ਮੈਡਮ ਜੀ ਪਹੁੰਚ ਗਏ ਫਰਨੀਚਰ ਮਾਰਕੀਟ।
ਇੱਕ ਲੈਣਾ ਹੈ ਬੈੱਡ, ਇੱਕ ਲੈਣਾ ਬੈੱਡ, ਇੱਕ ਲੈਣਾ ਸੋਫਾ।
ਹੂੰ
ਜਿਹੜਾ ਉਹ ਵਾਲਾ ਸੋਫਾ ਪਤਾ ਕਿਹੜਾ ਲੈਣਾ?
ਹੂੰ
ਜਿਹੜਾ ਬੈੱਡ ਵੀ ਬਣ ਜਾਂਦਾ, ਸੋਫਾ ਵੀ ਬਣ ਜਾਂਦਾ।
ਮੇਰੀ ਗੱਲ ਸੁਣ ਲਓ, ਅਲਮਾਰੀਆਂ
ਇੱਕ ਲੈਣੀ ਆ ਉਹ ਫਰਿੱਜ ਵਾਲੀ ਉਹ ਪੀੜੀ।
ਪੀੜੀ।
ਅਲਮਾਰੀਆਂ ਦੀ ਗੱਲ ਹੋਈ ਵੀ ਆ।
ਬਥੇਰੇ ਪੈਸੇ ਆ ਤੁਹਾਡੇ ਕੋਲ, ਹੀ ਰੋਈ ਜਾਂਦੇ ਆ।
ਪੈਸੇ ਪੂਸੇ ਨਹੀਂ ਹੈਗੇ, ਠੀਕ ਆ।
ਨੂਰ ਬਾਹਰ ਨਾ ਚੱਲ ਜੀ ਪੁੱਤ।
ਉਰੇ ਉਰੇ ਆ ਪੁੱਤ, ਓਏ ਉਰੇ ਆ, ਉਰੇ ਆ ਜਾ, ਉੱਥੇ ਕੁੱਤਾ ਫਿਰਦਾ।
ਹਾਏ ਬਿੱਲੀ ਮਿਆਉ।
ਹਰ ਵਾਰ ਰੋਂਦੇ ਕਰਦੇ ਰਹਿੰਦੇ, ਮੇਰੇ ਕੋਲ ਕੁਛ ਹੈ ਨਹੀਂ।
ਪੈਸੇ ਹੈ ਹੀ ਨਹੀਂ ਜਾਂ ਮੈਂ ਕਿਆ ਕਰਾਂ।
ਅੱਛਾ
ਪਤਾ ਨਹੀਂ ਕੀ ਬਣੂਗਾ ਤੇਰੇ ਜੋੜ ਦਾ, ਮੈਂ ਤਾਂ ਹੈਰਾਨ ਆ।
ਬਹੁਤ ਕੁਝ ਬਣ ਜਾਣਾ ਜੇ ਆਪਾਂ ਅਲਮਾਰੀਆਂ ਦੇ ਦੇ।
ਉਹ ਆ ਕੁਰਸੀ ਕਿੰਨੀ ਸੋਹਣੀ ਮੇਰੇ ਪੁੱਤ ਦੀ।
ਇਹਨੇ ਵੀ ਲੈਣੀ ਆ ਕੁਰਸੀ।
ਇਹਨੇ ਕੁਰਸੀ ਲੈਣੀ ਆ।
ਚੱਲ ਕੋਈ ਨਹੀਂ, ਇਹਨੂੰ ਤਾਂ ਮੈਂ ਦਵਾ ਦੂੰਗਾ ਕੁਰਸੀ।
ਚਲੋ ਮਾੜਾ ਜਿਹਾ ਘੁੰਮੀਏ ਤਾਂ ਸਹੀ, ਮਾੜਾ ਜਿਹਾ ਦੇਖ ਤਾਂ ਲਈਏ ਕੁਛ।
ਚਲੋ ਚਲੋ ਭਾਈ। ਲਓ ਜੀ, ਮਾਰਕੀਟ ਫਰਨੀਚਰ ਵਿੱਚ ਇਹਨਾਂ ਨੂੰ ਮੈਂ, ਸੌਰੀ ਮਾਰਕੀਟ ਫਰਨੀਚਰ ਕਹਿੰਦਾ, ਫਰਨੀਚਰ ਮਾਰਕੀਟ ਵਿੱਚ ਲੈ ਕੇ ਆਇਆ। ਐਨ ਟੌਪ ਦੀ ਕੁਆਲਿਟੀ ਮਿਲਦੀ ਆ ਬਾਈ ਕੋਲ। ਇੱਕ ਵਾਰ ਵੈਸੇ ਤੁਸੀਂ ਪਹਿਲਾਂ ਵੀ ਸ਼ਾਇਦ ਸਾਡੇ ਬਲੌਗ ਚਲੋ ਕੁਛ ਕੁ ਨੇ ਦੇਖੇ ਵੀ ਹੋਣੇ, ਕੁਛ ਕੁ ਨੇ ਨਹੀਂ ਦੇਖਿਆ ਵਾ ਹੋਣਾ ਸ਼ਾਇਦ, ਸ਼ਾਇਦ ਭਾਈ ਸਾਰਿਆਂ ਨੇ ਦੇਖਿਆ ਵਾ ਹੋਵੇ। ਬਾਈ ਉਹਨਾਂ ਕੋਲ ਸਮਾਨ ਸਾਰਾ ਹੀ ਬਹੁਤ ਵਧੀਆ। ਪਹਿਲਾਂ ਵੀ ਅਸੀਂ ਇਹਨਾਂ ਤੋਂ ਇੱਕ ਵਾਰ ਕੂਲਰ ਲੈ ਕੇ ਗਏ ਸੀਗੇ, ਇੱਕ ਪੌੜੀ ਲੈ ਗਏ ਤੇ ਕਾਫੀ ਸਮਾਨ ਲੈ ਗਏ ਤੇ।
ਆ ਲੈ ਦੋ ਇੱਕ।
ਇਹ ਕਿਆ ਹੈ? ਸ਼ੀਸ਼ਾ।
ਇਹ ਸਾਨੂੰ ਇੱਕ ਹੀ ਦੇ ਦੋ, ਅਸੀਂ ਦੋਵੇਂ ਜਣੀਆਂ ਤਾਰ ਲਾਂਗੇ।
ਇਹ ਤਾਂ ਤੁਹਾਡੇ ਦੋਹਾਂ ਕੋਲੇ ਹੈਗਾ ਇੱਕ ਅਲਮਾਰੀਆਂ 'ਚ।
ਸੀਸਾ ਹੈਗਾ, ਇਹਦਾ ਪਿਛਲਾ ਹਿੱਸਾ ਨਹੀਂ ਹੈਗਾ।
ਲੈ ਦੱਸ,
ਸੀਸਾ ਅਸੀਂ ਆਪੇ ਲਾ ਲਾਂਗੇ, ਸੀਸਾ ਤਾਰ ਦਿੰਦੇ ਆ।
ਚੱਲ ਇਹ ਬੰਦਾ ਰੋਈ, ਇਹ ਬੰਦੇ ਨੇ ਰੋਣਾ ਹੀ ਆ। ਚੱਲ
ਦੱਸ।
ਹੈ ਕਿੰਨਾ
ਸ਼ੀਸ਼ੇ ਤਾਂ
ਇੱਧਰ ਵਾਲਾ ਕਮਰਾ
ਸੋਹਣਾ,
ਵੈਸੇ ਸੋਹਣੇ ਆ ਬਾਈ ਦੇ ਸਾਰੇ ਹੀ, ਹਨਾ?
ਖਾਲੀ ਆ।
ਹੈ ਕਿੰਨਾ ਸੋਹਣਾ ਤਾਂ।
ਹਾਂ, ਹੈ ਤਾਂ ਵਧੀਆ ਸ਼ੀਸ਼ੇ।
ਆਹੀ ਦਵਾ ਦੋ, ਨਵਾਂ ਟੀਵੀ ਲੱਗ ਜੂਗਾ ਇਹਦੇ ਪਰ।
LED ਲੱਗ ਸਕਦੀ।
ਹਾਂ, ਵੈਸੇ ਹੈ ਸੋਹਣਾ ਯਾਰ ਇਹ।
ਜੇ ਇਹ ਚੀਜ਼ ਆਪਾਂ ਰੱਖੀਏ ਨਾ ਉੱਥੇ ਆਪਣੇ ਲੌਬੀ 'ਚ, ਬਹੁਤ ਵਧੀਆ ਲੱਗੇ, ਹੈਨਾ?
ਜੇ ਇਹਨਾਂ ਦੇ
ਇਹਦਾ ਰੇਟ ਪਤਾ ਕਰ।
ਹੈਂ,
ਹਾਂ, ਜੇ ਇਹਨਾਂ ਰੈਕਾਂ 'ਚ ਸਮਾਨ ਰੱਖੀਏ ਤੇ ਸਾਡੇ ਨਿਆਣੇ ਤਿੰਨੇ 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 ਇੱਧਰ ਨੂੰ ਲਟਕੇ ਰਹਿਣੇ,
ਪਰ ਪੰਗਾ ਉਹੀ ਪੈਣਾ ਇਹਦੇ ਰੈਕ, ਪੰਗਾ ਸਹੀ ਗੱਲ ਆ, ਉਹੀ ਪੰਗਾ ਪੈਣਾ, ਰੈਕ ਇਹਦੇ ਥੱਲੇ ਆ, ਨਿਆਣਿਆਂ ਨੇ ਜਦੇ ਖੋਲ੍ਹ ਕਰਨੇ।
ਤਿੰਨੇ ਇੱਥੇ ਹੀ ਲਟਕੇ ਰਿਹਾ ਕਰਨੇ ਮੁੜ ਕੇ ਬੜੇ ਹੋ ਕੇ।
ਜਾਂ ਤਾਂ ਫਿਰ ਇਹਨੂੰ ਆਏ
ਇਹਨੂੰ ਉੱਪਰ ਟੰਗ ਦੀਏ।
ਇਹਦੇ ਉੱਪਰ ਹੀ ਟੰਗ ਹੋਣਾ, ਹੇਠਾਂ ਥੋੜਾ ਰੱਖ ਹੋਣਾ।
ਉੱਪਰ ਟੰਗੇ ਵੇ ਦੀ ਟੌਰ ਨਹੀਂ, ਥੱਲੇ ਟਾਇਰ ਨੂਰੇ ਨਾ ਪੁੱਤ, ਥੱਲੇ ਟਾਇਰ ਲੱਗੇ ਹੋਏ ਆ, ਰੜਾਉਣੇ ਵਾਲਾ ਹੀ ਆ ਇਹ ਸਿਸਟਮ।
ਉਹ ਤਾਂ ਨਾ। ਅੱਛਾ।
ਸੋਹਣੀ ਹੈ ਆ ਵੀ ਸੋਹਣੀ ਆ।
ਕਲਰ ਕਲਰ ਦੋਹੇ ਵਧੀਆ ਇਹਦੇ ਚ ਹਨਾ।
ਨੂਰ ਗਿਰਨਾ ਜਾਈ ਪੁੱਤ।
ਆਹ ਮੈਂ ਕਹਿੰਦਾ ਜ਼ਿਆਦਾ ਜੱਚਦਾ।
ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ, ਥੋੜਾ ਲੱਕੜ ਰੰਗਾ ਜਿਹਾ ਆ ਗਿਆ ਨਾ।
ਉਹ ਤਾਂ ਸੋਹਣਾ ਲੱਗਦਾ, ਧੂੜ ਮਿੱਟੀ ਉਹਦੇ ਪਰ ਪਾਉਗੇ ਪੂਰੀ ਤਰ੍ਹਾਂ ਚਮਕੂਗਾ, ਇਹਦੇ ਪਰ ਧੂੜ ਮਿੱਟੀ ਪਾਉਗੇ ਨਾ ਪਤਾ ਨਹੀਂ ਲੱਗੂਗਾ, ਇਸ ਕਰਕੇ ਜ਼ਿਆਦਾ ਸੋਹਣਾ ਲੱਗਦਾ।
ਇਹ ਵੀ ਭਾਈ ਪੁਆਇੰਟ ਆ। ਹੂੰ। ਤੇ ਇਹ ਵੀ ਰਾਜ ਆ ਬਾਈ, ਸਹੀ ਗੱਲ ਆ।
ਇਹ ਵੀ ਰਾਜ ਆ।
ਆ
ਤੇ ਆ ਆ ਗਿਆ ਜੀ ਸੋਫਾ ਸੈੱਟ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਉੱਧਰ ਵੀ ਅਲਮਾਰੀਆਂ ਪਈਆਂ ਜੈਸਮੀਨ।
ਅਲਮਾਰੀ ਤਾਂ ਇੱਕ ਆ ਵੀ ਪਈ ਹੈ,
ਕਲਰ ਦੇਖ ਜੈਸਮੀਨ, ਕਿੰਨਾ ਸੋਹਣਾ ਕਲਰ ਇਹਦਾ ਹਨਾ।
ਪਰ ਛੋਟਾ ਹੈ ਸਰਦਾਰ ਜੀ, ਆਪਣੇ ਬੰਦੇ ਨੂੰ ਪੂਰੇ ਆਉਣਾ।
ਇਹ 5 ਸੀਟਰ ਆ। ਆਹ ਪਈ ਅਲਮਾਰੀ ਭਾਈ, ਇਹ ਚੀਜ਼ ਅਸੀਂ ਮੇਨ ਦੇਖਣ ਆਏ ਹੋਏ ਆ ਅਲਮਾਰੀ। ਤੇ ਦੇਖਦੇ ਆ ਹੁਣ ਕੀ ਬਣਦਾ। ਖੁੱਲਦੀ ਨਹੀਂ, ਖੁੱਲ ਗਈ ਉਹ ਤਾਂ ਸਾਈਡ ਨੂੰ।
ਖੁੱਲ ਗਈ, ਖੁੱਲ ਗਈ।
ਉਹ ਥੱਲੇ ਜੁੱਤੀਆਂ ਰੱਖਣੇ ਵਾਲਾ ਵੀ ਹੈਗਾ ਇੱਕ ਰੈਕ ਜਿਹਾ।
ਹਰਗੁਣ ਦੀਆਂ ਜੁੱਤੀਆਂ ਆਉਣਗੀਆਂ, ਕੇਵਲ ਹਰਗੁਣ ਦਾ ਹੀ ਸਮਾਨ ਰੱਖਣਾ ਇਹਦੇ ਵਿੱਚ, ਕਿਸੇ ਦਾ ਨਹੀਂ ਰੱਖਣਾ।
ਹੂੰ ਹੂੰ
ਇਹ ਮਨਕੀਰਤ ਤੇ ਨੂਰ ਦਾ ਰੱਖਣਾ ਬਸ।
ਠੀਕ ਆ ਬਈ, ਇੱਕੇ ਲੈ ਜਾਂਦੇ, ਇੱਕ ਚ ਤਿੰਨਾਂ ਦਾ ਆ ਜਾਣਾ ਨਿਆਣਿਆਂ ਦਾ।
ਫਿਰ ਸਾਲ ਕੇ ਬਾਅਦ ਅਗਲੇ ਸਾਲ ਆਪਾਂ ਫਿਰ ਲੈ ਲੈਣੀ, ਕੋਈ ਟੈਨਸ਼ਨ ਨਹੀਂ ਲੈਣੀ ਜੈਸਮੀਨ ਅਗਲੇ ਸਾਲ।
ਹਾਂ, ਅਗਲੇ ਸਾਲ ਮੈਂ ਦਵਾ ਦੂੰਗਾ, ਕੋਈ ਚੱਕਰ ਨਹੀਂ।
ਬੜੇ ਭਾਜੀ ਨੂੰ ਤਾਂ ਬੁਲਾਓ, ਆਪਾਂ ਨੂੰ ਰੇਟ ਤਾਂ ਦੱਸਣਗੇ ਵੀ ਕਿੰਨੇ ਕਿੰਨੇ
ਉਹ ਬਾਈ
ਕੋਈ ਨਾ ਆਪਾਂ
ਦੀ ਹੈ।
ਉਹ ਪਤਾ ਕਿਆ ਏ, ਉਧਰ ਉਹ ਸਮਾਨ ਲੱਗੇ ਹੋਏ ਲਦਾਉਣ ਕਿਸੇ ਦਾ, ਤੇ ਉਹ ਬਾਹਰ ਸਮਾਨ ਲੱਦਦੇ ਆ ਬਾਈ ਉਹਨੀ।
ਸਿਲੈਕਟ ਜੈਸਮੀਨ,
ਉਹ ਕਹਿੰਦਾ ਵੀ ਮੈਨੂੰ 2 ਮਿੰਟ ਦਓ, ਕਹਿੰਦਾ ਬਾਈ ਮੈਂ ਆ ਗਿਆ।
ਆਪਾਂ ਨਾ ਕੋਈ ਸਿਲੈਕਟ।
ਬਾਈ ਨੇ 2 ਮਿੰਟ ਤੱਕ ਆ ਜਾਣਾ ਆਪਣੇ ਕੋਲ।
ਉਹ ਆ ਵੀ ਦੇਖੋ ਕਿੰਨਾ ਸੋਹਣਾ ਹੈ, ਆ ਦੇਖੋ।
ਰਾਈਟ ਸਰ।
ਹਾਂ, ਨਾਲੇ ਛੋਟੇ ਦਾ ਛੋਟਾ।
ਇਹ ਛੋਟਾ ਰਾਈਟ।
ਇਹਦੇ ਪਾਪਾ ਬੜੀ LED ਵੈਸੇ ਲੱਗ ਸਕਦੀ ਹੈ ਆਪਣੇ ਆ। ਦੇਖ ਲਓ, ਉਹ ਕੁਰਸੀ ਨਾਲੇ ਨਾਲ ਚੱਕੀ ਆਉਂਦੀ ਆ।
ਛੋਟੀ ਵੀ ਸੋਹਣੀ ਆ।
ਨੂਰ ਆ ਗਈ।
ਨਹੀਂ, ਇਹਦੇ ਵਿੱਚ ਸ਼ੋਅ ਪੀਸ ਰੱਖੇ ਤੇ ਇੱਥੇ ਕਿ ਥੱਲੇ ਮੈਂ ਨਿਆਣਿਆਂ ਦੇ ਕੱਪੜੇ ਰੱਖ ਦੇਣੇ ਕੋਈ।
ਜਿੰਨਾ ਨਹੀਂ, ਹੈ ਚੀਜ਼ ਵਧੀਆ, ਲਾਈਟਿੰਗ ਵੀ ਜ਼ਿਆਦਾ, ਲਾਈਟਾਂ ਬਾਲਣੀਆਂ ਨਾ।
ਤੇ ਕੱਚ ਦੇ ਗਲਾਸ ਮਿਲਣਗੇ।
ਕੱਚ ਦੇ ਗਲਾਸ ਤਾਂ ਸਾਰੇ ਰਹਿ ਜਾਣੇ। ਜੈਸਮੀਨ ਕਹਿੰਦੀ ਤੇ ਕੱਚ ਦੇ ਗਲਾਸ ਰੱਖਣੇ ਆ ਵੀ ਇੱਕ ਦਿਨ ਭੁੱਜੇ ਟੁੱਟੇ ਵੇ ਰਿਆ ਕਰਨੇ ਆ।
ਨਹੀਂ, ਨਿਆਣਿਆਂ ਨੇ ਖਿਲਾਰੇ।
ਆ
ਚੱਕਰ ਪਤਾ ਕਿਆ ਹੈ, ਜੇ ਇਹਨੂੰ ਲੌਕ ਲਵਾ ਲਈਏ ਆਪਾਂ ਫਿਰ ਚੱਲ ਸਕਦਾ, ਫਿਰ ਨਿਆਣਿਆਂ ਤੇ ਲੌਕ ਲਾ ਦੇਵੇ ਬੰਦਾ। ਤੇ ਇੱਧਰ ਆ ਗਈਆਂ ਜੀ ਕੁਰਸੀਆਂ। ਬਾਈ ਉਹਨਾਂ ਕੋਲ ਤਕਰੀਬਨ ਤਕਰੀਬਨ ਸਾਰੀਆਂ ਹੀ ਆਈਟਮਾਂ ਮਿਲ ਸਕਦੀਆਂ ਤੁਹਾਨੂੰ।
ਉਹ ਤੇ ਫਿਰ ਆਪਾਂ ਨੂੰ ਆਰਡਰ ਦੇ ਕੇ ਬਣਵਾਉਣੇ ਪੈਣੇ।
ਤੇ ਆਹ ਦੇਖੋ ਕੁਰਸੀਆਂ ਬਹੁਤ ਸੋਹਣੀਆਂ ਸੋਹਣੀਆਂ ਐ। ਆ ਬਾਕਸ ਜੇ ਪਤਾ ਨਹੀਂ ਕਾਹਦੇ ਆ। ਤੇ ਕੂਲਰ ਤਾਂ ਬਾਈ ਉਹਨਾਂ ਨੇ ਹੁਣ ਅੰਦਰ ਲਾਏ ਹੋਏ ਆ, ਇਹ ਤਾਂ ਹੁਣ ਸੀਜ਼ਨ ਚਲੇ ਗਿਆ ਇਹਨਾਂ ਦਾ, ਤਾਂ ਕਰਕੇ ਇਹ ਬਾਹਰ ਕੱਢਦੇ ਨਹੀਂ ਇਹਨਾਂ ਨੂੰ। ਕੁਰਸੀਆਂ ਵਧੀਆ ਸਾਰੀਆਂ।
ਮੈਂ ਕਿਹਾ ਕਹਿੰਦੀ ਦੇਖੋ ਕਿੰਨੇ ਛੋਟੇ ਛੋਟੇ ਡਾਈਨਿੰਗ ਟੇਬਲ ਆ, ਚਾਰ ਕੁਰਸੀਆਂ।
ਆ ਜਾ, ਟੀਵੀ ਟੈਲੀ ਵੀ ਦੇਖ ਲਿਆ ਹੈ ਜੈਸਮੀਨ।
ਉਹ ਹਾਂ, ਆਹ ਡਾਈਨਿੰਗ ਟੇਬਲ ਜੇ ਜਗ੍ਹਾ ਘੱਟ ਆ ਕਿਸੇ ਦੇ।
ਦੇਖੋ ਤਾਂ ਟੀਵੀ ਟਰਾਲੀ ਹੈਗੀ ਆ।
ਟੀਵੀ ਟਰਾਲੀ ਕਿੱਥੇ ਆ ਉਰੇ?
ਆ ਵੀ ਲੈ ਜਾਣਾ ਆਪਾਂ।
ਆਹ ਡਾਈਨਿੰਗ ਟੇਬਲ ਸੋਹਣਾ, ਨਾਲੇ ਜੇ ਕਿਸੇ ਦੇ ਜਗ੍ਹਾ ਘੱਟ ਆ, ਕੁਰਸੀਆਂ ਨਾਲੇ ਅੰਦਰ ਹੋ ਜਾਂਦੀ। ਲਓ ਜੀ, ਕੱਢੋ ਕੁਰਸੀਆਂ।
ਆਹ ਚੀਜ਼ ਵਧੀਆ ਨਹੀਂ ਆ, ਦੇਖ ਲਾ।
ਯਾਰ ਲੜਾਈ ਹੋ ਜੇ ਕਰਨੀ, ਸ਼ੁਭ ਨੇ ਕੀ ਕਰਨਾ ਮੈਂ ਬੈਠਣਾ, ਮਨਕੀਰਤ ਨੇ ਕੀ ਕਰਨਾ ਮੈਂ ਬੈਠਣਾ, ਹਰਗੁਣ ਨੇ ਆਪਣਾ ਰੋਣਾ ਰੋਏ ਕਰਨਾ, ਦੂਸਰੀ ਨੇ ਆਪਣਾ, ਨੂਰ ਨੇ ਆਪਣਾ ਰੋਣਾ ਰੋਏ ਕਰਨਾ।
ਹੂੰ
ਕਿਆ ਕਰੋਗੇ, ਕਿਹਨੂੰ ਉਠਾਓਗੇ ਤੁਸੀਂ, ਕਿਹਨੂੰ ਛੱਡੋਗੇ?
ਚਾਰ ਤਿੰਨ ਚਾਰ ਤੇ ਆਪਣੇ ਘਰ ਦੇ ਹੀ, ਹਜੇ ਦੀਦੀ ਹੁਣਾਂ ਦੇ ਨਿਆਣੇ ਅਲੱਗ।
ਔਰ ਉਹਨਾਂ ਨੇ ਆਪਣਾ ਰੋਣਾ ਰੋਣਾ।
ਹੂੰ
ਹਜੇ ਮਨਵੀਰ, ਚੱਲ ਦੂਏ ਤਾਂ ਨਿਆ ਸਿਆਣੇ ਆ, ਮਨਵੀਰ ਤੇ ਗੁਰਲੀਨ।
ਤੇ ਐਂ ਕਰੂੰਗੇ, ਚਾਰ ਜਣੇ ਕੁਰਸੀਆਂ 'ਤੇ ਬਹਿ ਕੇ, ਚਾਰ ਜਣੇ ਟੇਬਲ 'ਤੇ।
ਟੀਟੇ ਬੀਟੇ ਟੀਟੇ ਬੀਟੇ ਕਰੀ ਜਾਣਾ ਉਹਨਾਂ ਨੇ।
ਬਸ ਫੇ ਤਾਰ ਲਿਆ।
ਆਹ ਦੇਖ ਲਓ ਆਪਣੀ ਕੁਰਸੀ ਲੈ ਲਈ ਅਗਰ
ਉਹ ਕੁਰਸੀ ਉਹ ਨਹੀਂ ਛੱਡਦੀ, ਜੱਦੀ ਆਈ ਆ ਨਾਲੇ ਨਾਲ ਚੱਕੀ ਫਿਰੀ ਜਾ।
ਆਂਦੀ ਕਿਤੇ ਚਾਚੂ ਮੁੱਕਰ ਨਾ ਜਾਵੇ ਮੁੜ ਕੇ। ਮੈਂ ਤਾਂ ਕਹਿੰਦੀ ਆ ਨਾ ਵੈਸੇ
ਤੇ ਭਾਈ ਇਹ ਵੀ ਆਏ ਆ, ਦੇਖੋ ਐਦਾਂ ਕੁਰਸੀ ਵਿੱਚ ਲੱਗ ਜਾਂਦੀ ਆ।
ਠੀਕ ਹੈ ਛੋਟੇ ਠੀਕ ਹੈ।
ਜੀ ਤੇਰਾ ਥੋੜਾ ਜਿਹਾ ਬੜਾ ਹੋਵੇ ਤੇ ਟੀਵੀ ਵਾਸਤੇ ਆਹੀ ਲੈ ਲਵੇ।
ਹਾਂ
ਨਹੀਂ, ਇਹਦਾ ਖਾਨਾ ਖੋਲਿਓ ਤਾਂ ਵਿੱਚ ਇੱਕੇ ਖਾਨਾ ਸਰ ਨੂਰੇ।
ਆ ਦੇਖੋ, ਆ ਤਾਂ ਐ ਆ।
ਨਹੀਂ, ਇਹਦੇ ਚ ਕੱਪ ਕੁੱਪ ਰੱਖ ਹੋ ਸਕਦੇ ਆ।
ਰੱਖ ਤਾਂ ਹੋ ਸਕਦੇ ਆ, ਪਰ ਇਹ ਥੋੜਾ ਜਿਹਾ ਚੌੜਾ ਹੋਣਾ ਚਾਹੀਦਾ।
ਨਹੀਂ, ਉਹੀ ਚੀਜ਼ ਆ, ਮੁੰਦਾ ਕਰਿਆ ਵਾ, ਦੋ ਆ।
ਉਹ ਨਹੀਂ, ਉਹਦੇ ਹੇਠਾਂ ਵੀ ਟਾਇਲ ਆ।
ਉਹ ਦੱਸ ਹੈ ਦਿਮਾਗ
ਗਲੀ ਕੀ ਦੀਦੀ ਬਸ
ਉਹ ਦੋ ਆ, ਉਹ ਇੱਕ ਉਹਦੇ ਉੱਪਰ
ਮੁੱਦਾ ਮਾਰਿਆ ਬਾਜੀ ਹੋ।
ਦਿਮਾਗ ਤੇ।
ਆ ਵੀ ਅਲਮਾਰੀ ਕਿੰਨੀ ਘੈਂਟ ਆ, ਦੇਖਿਓ ਤਾਂ।
ਵੈਸੇ ਕੰਫਿਊਜ਼ਨ ਹੋ ਜਾਂਦੀ ਬੰਦੇ ਨੂੰ। ਹਾਂਜੀ,
ਇਹ ਤਾਂ ਹਾਂ, ਇਹ ਵੀ ਨਿਆਣੇ ਵਾਲੀ ਉਹ ਅਲਮਾਰੀ, ਉਹ ਇੰਨੇ ਇਹ ਵੀ ਠੀਕ ਆ, ਖੋਲੀ ਤਾਂ।
ਇਹ ਨਹੀਂ ਸੋਹਣੀ ਲੱਗਦੀ ਰੰਗ ਬਰੰਗੀ ਫੁੱਲਾਂ ਵਾਲੀ।
ਰੰਗ ਬਰੰਗੀ ਤਾਂ ਚੱਲ ਹੋਰ ਕਲਰ ਦੇ ਹੋ ਜਾਊਗਾ। ਹੂੰ ਹੂੰ ਵੈਸੇ ਠੀਕ ਨਹੀਂ ਆ।
ਘੈਂਟ ਆ, ਉਹ ਠੀਕ ਲੱਗਦੀ ਆ, ਮਤਲਬ ਸਾਈਜ਼ ਸੂਈਜ਼ ਅਕੋਰਡਿੰਗ ਕਹਿੰਦੀ ਆ ਮੈਂ।
ਹੂੰ
ਥੋੜਾ ਜਿਹਾ ਬਾਹਰ ਜਾ ਕੇ ਦੇਖਦੇ ਹਾਂ।
ਇਹ ਫਾਈਬਰ ਉਹ ਗੱਤੇ ਜੇ ਦੀ ਆ ਇਹ, ਹਨਾ?
ਹਮ।
ਤੇ ਇੱਧਰ ਆ ਗਏ ਜੀ ਬੜੇ ਡਾਈਨਿੰਗ ਟੇਬਲ, ਇਹ 6 ਕੁਰਸੀਆਂ ਵਾਲਾ ਆ ਗਿਆ।
ਉਧਰ ਨੂਰ ਲੱਗੀ।
ਬੈਠ ਲੈਣ ਦੇ ਦੀਦੀ ਨੂੰ ਉੱਪਰ।
ਉਹ ਤਾਂ ਗਿਰ ਨਾ ਜਾਈ, ਗਿਰ ਨਾ ਜਾਈ।
ਬਹਿ ਜਾਣ ਤੋਂ ਕੋਈ।
ਵਧੀਆ ਹੈ ਨਾ।
ਹੈ ਚੱਲ ਨਹੀਂ ਥੱਲੇ ਨੂੰ
ਆ ਵੀ 6 ਕੁਰਸੀਆਂ ਵਾਲਾ ਆ ਗਿਆ ਡਾਈਨਿੰਗ ਟੇਬਲ। ਆ ਆ ਗਈਆਂ ਜੀ ਬੜੀਆਂ ਅਲਮਾਰੀਆਂ। ਹੂੰ ਐਨ ਸਮਾਨ ਤਾਂ ਇਹਨੂੰ ਦੇਖਤਾ ਖੋਲ ਕੇ
ਆ ਵੀ ਬੜੀਆਂ ਅਲਮਾਰੀਆਂ ਨੇ ਨਾ।
ਮੈਂ ਕਹਿੰਦੀ ਜੈਸਮੀਨ ਆਹੀ ਲੈ ਲਈਏ ਆਪਾਂ।
ਕਹੀ ਲੈ ਲਓ।
7000, ਨਵਿੰਦਰ ਕੋਲ 9000 ਤਾਂ ਹੋ ਹੀ ਗਿਆ, ਸਾਨੂੰ ਦਵਾ ਦਿਓ, ਇਹ 10,000 ਦੀ ਆ ਜਾਣੀ ਇੱਕ।
ਹੋਰ ਕਿਆ,
ਇੱਕ
ਥੋੜੇ ਜਿਹੇ ਤੁਸੀਂ ਆਪਣੇ ਕੋਲ ਤੇ ਵੀ ਤਾਂ ਪੈਸੇ ਪਾਉਣੇ ਆ।
ਹੋਰ ਕਿਆ।
ਗੱਲ ਸਰ ਜੂਗਾ
ਕਿਉਂ?
ਇੱਕ ਦੇ ਨਹੀਂ ਭਾਜੀ, ਐਵੇਂ ਦੀ ਲੈ ਦੋ।
ਥੋੜੇ ਜਿਹੇ ਤੁਸੀਂ ਆਪਣੇ ਕੋਲ ਤੇ ਵੀ ਤਾਂ ਪੈਸੇ ਪਾਉਣੇ ਆ ਜੀ।
ਹਾਂ, ਐਵੇਂ ਦੀ ਲੈ ਦੋ।
ਕਿੱਦਾਂ?
ਹਾਂ, ਇੱਕ ਇੱਕ, ਕਿਉਂਕਿ ਇੱਕ ਦੇ ਪੈਸੇ ਦੇ ਤੇ ਇੱਕ ਦੇ ਤਾਂ ਆਪਣੇ ਕੋਲ ਤੇ ਪਾ ਲਓ।
ਬੱਲੇ ਬੱਲੇ। ਨਹੀਂ ਚੱਲ ਮੇਰੀ ਗੱਲ ਸੁਣੋ, ਲੈ ਲੂੰਗੇ ਆਪਾਂ। ਫੇਰ ਇਹ ਰੱਖਣੀਆਂ ਕਿੱਥੇ ਆ?
ਇਹ ਰੁੜਨੇ ਵਾਲੀਆਂ, ਇਹ ਰੱਖੋ ਜਿਹੜੀਆਂ ਦਰਵਾਜ਼ੇ ਕੋਲ ਲਾ ਦੇਣੀਆਂ।
ਉਹ ਤੁਹਾਨੂੰ ਕੋਈ ਟੈਨਸ਼ਨ ਨਹੀਂ।
ਫੇਰ ਤੁਸੀਂ 6 ਮਹੀਨੇ ਤੱਕ ਮੇਰੀ ਜਾਨ ਆਏ ਖਾਣ ਲੱਗ ਜਾਣੀ ਆ ਵੀ ਉੱਪਰ ਦੋ ਕਮਰੇ ਪਾਓ ਜੀ।
ਮੈਂ ਨਹੀਂ ਕਹਿੰਦੀ, ਤੂੰ ਲੈ ਦੇ ਬਾਅਦ ਚ ਦੀ ਬਾਅਦ ਚ ਦੇਖ।
ਮੈਂ ਤਾਂ ਹੁਣੇ ਜਾਨ ਖਾਨੀ ਆ, ਚਾਹੇ ਮੈਨੂੰ ਅਲਮਾਰੀ ਨਾ ਦਵਾ, ਉੱਪਰ ਪਾਉਣਾ ਹੀ ਪਾਉਣਾ ਚੁਬਾਰੇ ਪਰ ਦੋ
ਦੱਸ
ਉਹ ਤਾਂ ਜਦ ਪੈਣਾ ਪੈਣਾ ਹੀ ਪਾਣਾ ਨਹੀਂ ਅਸੀਂ, ਸਾਡਾ ਟੱਬਰ ਬੜਾ ਹੋਣ ਡਿਆ ਗਾ।
ਤਿੰਨ।
ਲੈ ਦੱਸ
ਉਹ ਅਸੀਂ ਦੋ ਕਮਰੇ ਨਹੀਂ ਪਾਉਣੇ, ਜਿੱਦਾਂ ਹੇਠਾਂ ਬਣਾਇਆ ਉੱਧਰ ਹੀ ਡਬਲ ਸਟੋਰੀ ਬਣਾਉਣੀ ਉੱਪਰ ਪੂਰਾ।
ਆਹ ਅਲਮਾਰੀ ਦੇਖਿਓ ਕਿੰਨੀ ਸੋਹਣੀ ਉਰੇ ਨੂੰ ਆਇਆ।
ਕਿਹੜੀ ਅਲਮਾਰੀ? ਮੈਂ ਇਹਨੂੰ ਘੁੰਮ ਕੇ ਆਉਣਾ ਪੈਣਾ। ਆਹ ਸਿੰਗਲ ਬੈੱਡ ਹੈ ਜੀ ਭਾਈ, ਇਹ ਵੀ ਬਹੁਤ ਸੋਹਣੇ ਆ ਦੀਵਾਨ ਬੈੱਡ ਸਿੰਗਲ ਸਿੰਗਲ।
ਭਾਜੀ
ਇੱਕ ਮਿੰਟ ਆ ਗਿਆ।
ਆਹ ਜੀ ਦਵਾ ਦਿਓ ਸਾਨੂੰ, ਦੇਖਿਓ
ਕਿਆ?
ਆਹ ਸਾਨੂੰ ਪਸੰਦ ਆ ਗਈਆਂ।
ਆ ਠੀਕ ਆ।
ਆਹ ਅਸੀਂ ਲੈ ਕੇ ਜਾਣੀਆਂ, ਅਸੀਂ ਨਹੀਂ ਛੱਡ।
ਆ ਵਧੀਆ ਵਿੰਦਰ।
ਜੈਸਮੀਨ
ਇਹ ਜੀ ਸੁਣਦੇ ਨਹੀਂ।
ਵਧੀਆ ਤਾਂ ਬਹੁਤ ਆ।
ਅਸੀਂ ਨਹੀਂ, ਅਸੀਂ ਤਾਂ ਲੈ ਕੇ ਹੀ ਜਾਣੀ।
ਲੈ ਦੱਸ।
ਜੈਸਮੀਨ ਤੂੰ ਵਿੱਚ ਵੜ ਕੇ ਬਹਿ ਜਾ ਕੇ ਮੈਂ ਆਈ ਨਹੀਂ।
ਇਹ ਉਹ 2300 ਦੀ ਲਿਖੀ ਵੀ ਆ।
ਤੇ ਕਿੰਨੇ ਦੇ? 2300 ਦੀ। ਐ ਸੁਣਿਆ
23,000।
23,000 ਦੀ।
ਬੱਲਾ, ਕਹਿੰਦੀ 2300 ਦੀ।
ਨਹੀਂ ਫਿਰ ਆਹੀ ਵਾਲੀ ਵਧੀਆ।
ਮੈਂ ਕਿਹਾ ਹੱਦ ਹੋ ਗਈ ਦੱਸ।
ਨਹੀਂ, ਇਕਾਈ ਦਹਾਈ, ਆ ਦੇਖ ਲਓ 2300 ਹੀ ਆ।
ਹੈਂ,
ਆ ਦੇਖੋ ਕਿਆ ਲਿਖਿਆ ਵਾ। ਨਹੀਂ
11,000 ਇਹਨਾਂ ਖੜਾ।
ਕਿੰਨੀ? 12,300।
ਇਹਦਾ ਨੰਬਰ ਜਿਹਾ ਲਿਖਿਆ ਹੋਇਆ ਹੋਰ ਇਹ ਕੁਛ 223 230।
ਚਲੋ
ਜੇ ਸੱਚੀ 11 12 ਦੀ ਹੋਵੇ ਮਿਲ ਜੂਗੀ, ਮਿਲ ਜੂਗੀ ਸਾਨੂੰ ਇਹ।
ਬੋਰਡ ਦੀ ਬਣੀ ਹੋਈ ਹੈ, ਬੋਰਡ ਦੀ
ਇਹ ਨਿੱਗਰ ਬੋਰਡ ਦੀ ਲੱਗਦੀ ਮੈਨੂੰ।
ਚਲੋ ਹੋਰ
ਵਧੀਆ ਬਣੀ ਹੋਈ ਹੈ।
ਵਧੀਆ ਚਾ ਆ ਵੀ ਚੀਜ਼ ਆਹ ਦੇਖ, ਝੂਲਾ ਕਿਆ ਸੋਹਣਾ।
ਦੇਖ ਲਈਏ ਘੁੰਮ ਕੇ।
ਇਹ ਆਪਾਂ ਇੱਕ ਲਵਾਉਣਾ ਚਾਹੀਦਾ, ਪਰ ਆਪਣੇ ਘਰ ਪਾਰਕ 'ਚ ਨਹੀਂ।
ਪਾਰਕ ਵਿੱਚ ਚੰਗੇ ਲੱਗਦੀ ਆ ਇਹ।
ਮੈਂ ਸੱਚ ਟੰਗਣਾ ਪੈਣਾ ਸਾਨੂੰ।
ਲੈ ਪਿੱਛੇ ਨੂੰ ਤਾਂ ਹੁਣ ਜਾਣਾ ਹੀ ਆ ਉਹਨੇ।
ਨਹੀਂ
ਧਿਆਨ ਨਾਲ ਬੈਠੀ ਤੂੰ, ਹਜੇ ਨਵਾਂ ਨਵਾਂ ਕੰਮ।
ਨਹੀਂ, ਝੂਟੇ ਮਾਟੇ ਜਾਮਣ ਖਾਈਏ।
ਕਾਕਾ ਝੂਟੇ
ਜ਼ਿਆਦਾ ਜ਼ੋਰ ਜ਼ੋਰ ਨਾਲ ਵੀ ਨਾ ਕਿਤੇ ਇੱਧਰ ਅਲਮਾਰੀ ਨਾਲ ਲੱਤਾਂ ਵੱਜਣ ਇਹਦੇ ਨਾਲ ਆ ਕੇ
ਨਾ ਕਿੰਨਾ ਸੋਹਣਾ ਹੈ।
ਲੋਹੇ ਦਾ ਇਹਦਾ।
ਲੋਹੇ ਨਾਲ।
ਨਹੀਂ, ਇਹ ਝੂਲਾ ਵਧੀਆ ਹੈ ਵੈਸੇ।
ਕਾਕੇ ਝੂਟੇ।
ਯਾਰ ਆ ਵੀ ਕਿੰਨੀ ਸੋਹਣੀ ਹੈ ਦੀਦੀ ਅਲਮਾਰੀ ਤਾਂ ਜੀ।
ਇਹ ਦੂਈ ਆ, ਇਹ ਸਲਾਈਡਿੰਗ ਜੀ ਲੱਗਦੀ ਮੈਨੂੰ। ਇਹ ਸਲਾਈਡਿੰਗ ਆ ਇਦਾਂ। ਹਾਂ, ਅਲਮਾਰੀ ਤਾਂ ਵਧੀਆ ਵੈਸੇ ਇਹ ਵੀ।
ਬਿਮਾਰੀ ਸੋਹਣੀ ਆ। ਉਹ ਪਰੇ ਵਾਲੀ ਦੇਖਾਂ ਮੈਂ, ਹਟਿਓ ਮਾੜਾ ਜਿਹਾ।
ਉਹ ਵੀ ਦੇਖਿਓ ਜੀ ਮਾੜੀ ਜੀ ਖੋਲ ਕੇ ਦੀਦੀ।
ਉਹ ਇਹ ਵੀ ਵੈਸੇ ਸਾਈਜ਼ ਵੀ ਇਹਦਾ ਠੀਕ ਆ।
ਦੀਦੀ ਇਹ ਜੀ ਲੈ ਹੋ ਜੀ ਜੀ ਹਨਾ ਜੀ।
ਆਹੀ ਠੀਕ ਆ। ਤੁਸੀਂ ਰੱਖਣ ਦੀ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ, ਜਿੱਦਾਂ ਮਰਜ਼ੀ ਰੱਖਣਾ, ਚਾਹੇ ਮੈਂ ਆਪਣੇ ਹੱਥ ਨਾਲ ਚੱਕ ਕੇ ਰੱਖਾਂ।
ਲੈ ਦੱਸ।
ਦੀਦੀ ਨੇ ਆਪਣੇ ਕਮਰੇ 'ਚ ਅੱਜ ਜਗ੍ਹਾ ਬਣਾਤੀ, ਤੁਸੀਂ ਜਾ ਕੇ ਦੇਖ ਕੇ ਆਏ ਹੋ ਜਿੱਥੇ ਝੂਲਾ ਪਿਆ ਸੀਗਾ ਸਵੇਰੇ, ਜਿੱਥੇ ਤੁਸੀਂ ਵੀਡੀਓ ਸ਼ੂਟ ਕੀਤੀ ਸੀ, ਉਹ ਸਾਰਾ ਕੁਝ ਬਾਹਰ ਕੱਢ ਦਿੱਤਾ ਦੀਦੀ ਨੇ, ਆ ਖਾਲੀ ਕਰਤੀ ਜਗ੍ਹਾ।
ਹੂੰ, ਅੱਛਾ,
ਅਲਮਾਰੀ ਵਾਸਤੇ
ਅਲਮਾਰੀ ਵਾਸਤੇ ਦੱਸ, ਜੇ ਬੰਦਾ ਨਾ ਲੈਣਾ ਵੀ ਨਾ ਬੰਦੇ ਕੋਲ ਉਹ ਪੈਸੇ ਹੋਣ ਫੇਰ।
ਤੁਹਾਡੇ ਕੋਲ ਨਾ ਹੋਵੇ।
ਲੈ,
ਹੁਣ ਤਾਂ ਮੈਨੂੰ ਜੇਬ ਕਤਰਾ ਬਣਾਉਣਾ ਪੈਣਾ,
ਜੇਬ ਕਤਰਾ ਬਣਾਉਣਾ।
ਬਣਨਾ ਪੈਣਾ, ਬਣਾਉਣਾ ਪੈਣਾ ਕਹਿੰਦੇ।
ਬਣਨਾ ਪੈਣਾ।
ਵੀਰੇ
ਓਏ,
ਆ ਇੱਧਰ ਵੀ ਹੈਗੀਆਂ ਅਲਮਾਰੀਆਂ।
ਅਲਮਾਰੀ ਆ।
ਅਲਮਾਰੀਆਂ ਦਾ ਬਹੁਤ ਪਈਆਂ। ਬਾਈ ਹੁਣ ਫ੍ਰੀ ਹੋ ਚੱਲਿਆ, ਹੁਣ ਬਾਈ ਨੂੰ ਨਾਲ ਲੈਂਦੇ ਆ, ਫਿਰ ਉੱਤੇ ਬਾਈ ਤੇ ਰੇਟ ਰੂਟ ਸਾਰਿਆਂ ਦਾ ਪੁੱਛਦੇ ਆ।
ਜ਼ਿਆਦਾ ਬੜਾ ਰੇਟ ਨਾ ਦੱਸੇ ਵੀ ਹੋਂਕ ਆ ਗਿਆ।
ਸਾਰਿਆਂ ਦਾ ਰੇਟ ਰੂਟ
ਉਹ ਆ
ਕਰੋ ਮੜੇ
ਪੁੱਛ ਕੇ।
ਆ ਦੇਖੋ, ਆ ਦੇਖੋ,
ਜਿਹੇ ਉਹਨਾਂ ਨੂੰ ਕਹੋ ਕਰੋ ਅਟੈਂਡ ਸਾਨੂੰ।
ਇਹ ਆ ਉਹ ਦੂਆ ਟੇਬਲ ਪ੍ਰੈਸ ਵਾਲਾ, ਲੌਕ ਲੱਗਿਆ ਵਾ, ਚਾਬੀ ਕੇ ਖੋਲਣਾ।
ਪਰ ਵਿੱਚ ਸਪੇਸ ਵਾਲਾ ਹੀ ਚਾਹੀਦਾ ਆਪਾਂ ਨੂੰ ਥੋੜਾ ਜਿਹਾ।
ਭਾਜੀ ਕਰ ਲਓ ਸਾਨੂੰ ਅਟੈਂਡ।
ਹੂੰ,
ਨੂਰ
ਨਹੀਂ, ਚੇਅਰ ਆ ਵੀ ਕਿੰਨੀ ਘੈਂਟ ਆ।
ਨੂਰ ਕਿੱਥੇ ਗਈ? ਉਹ ਫਿਰਦੀ ਇੱਧਰ। ਉਹ ਦੇਖ, ਕੁਰਸੀ ਸਿਰ ਪਰ ਚੱਕੀ, ਕੁਰਸੀ ਸਿਰ ਪਰ ਚੱਕੀ ਕੱਦੂ ਆ।
ਉਹ ਵੀ ਉਹ ਪਰੇ ਵੀ ਹੈਗੇ ਝੂਲੇ। ਜੈਸਮੀਨ ਆ ਜਾ ਉੱਧਰ ਦੇਖ ਕੇ ਆਈਏ।
ਉਹ ਲੱਡੂ
ਆ ਬਹੁਤ ਸੋਹਣੀ ਹੈ ਚੇਅਰ।
ਹੈਂ,
ਆ ਦਵਾ ਦੋ ਮੈਨੂੰ ਇੱਕ।
ਇਹ ਕਿਆ ਕਰਨੀ ਆ?
ਸੱਚੀ ਕਹਿੰਦੀ ਆ।
ਕਰਨੀ ਕਿਆ ਹੈ? ਲੈਪਟਾਪ ਤਾਂ ਚੱਲ ਠੀਕ ਆ
ਲੈਪਟਾਪ ਤਾਂ ਖਰਾਬ ਹੋ ਗਿਆ।
ਨਹੀਂ।
ਲੈਪਟਾਪ ਨਹੀਂ ਖਰਾਬ।
ਨਹੀਂ, ਉਹਦਾ ਉਂਗਲਾਂ ਨਹੀਂ ਚਲਾਉਣੀਆਂ।
ਉਹ ਵੀ ਨਹੀਂ ਖਰਾਬ ਹੋਇਆ, ਚੱਲ ਪਿਆ।
ਕਿਆ ਉਂਗਲਾਂ ਚਲਾਉਣੇ ਵਾਲਾ?
ਕਰਸਰ ਦੀ ਗੱਲ।
ਮਾਊਸ।
ਕਰਸਰ ਦੀ ਗੱਲ ਕਰ।
ਅੱਛਾ, ਉਹ ਹੈ, ਉਹ ਤਾਂ ਹਜੇ ਗਾਰੰਟੀ 'ਚ ਆ, ਨਵਾਂ ਲੈਪਟਾਪ ਆ, ਉਹ ਕਿੱਥੇ ਖਰਾਬ ਹੋ
ਉਧਰ ਵੀ ਦੇਖ ਕੇ ਆਈਏ, ਸਮਾਨ ਖਾਸਾ ਪਿਆ ਉੱਧਰ।
ਕਿੱਧਰ?
ਜੈਸਮੀਨ ਕਿਹੋ ਜਿਹਾ ਝੂਲਾ ਕਹਿੰਦੀ ਸੀ।
ਬਾਈ ਕੋਲ ਸਾਰਾ ਕੁਝ ਮਿਲ ਜਾਂਦਾ ਜੀ, ਸੋਫਾ ਸੈੱਟ, ਬੈੱਡ।
ਇਹ ਜੀ, ਉਹ ਜ਼ਿਆਦਾ ਕੁਛ।
ਹਾਂ, ਯਾਦ ਆ ਮੈਨੂੰ ਫੁੜ
ਬਸ ਚੁੱਪ ਕਰ ਜਾਓ। ਬਸ ਮੂੰਹ ਬੰਦ ਹੋ ਗਿਆ ਤੁਹਾਡਾ।
ਲਾ ਭਾਈ, ਇੱਧਰ ਵੀ ਬਾਈ ਨੇ ਝੂਲੇ ਰੱਖੇ ਹੋਏ ਆ।
ਧਿਆਨ ਨਾਲ ਲਟਕ ਵੀ ਜਾਂਦਾ।
ਧਿਆਨ ਨਾਲ ਬੈਠੀ, ਕਿਤੇ ਫੇਰ ਨਾ ਪੁੱਠੀ ਜੀ ਹੋ ਜੀ।
ਫੜ ਲਈ ਮੜੀ ਜਿਹਾ, ਫੜਿਆ ਦੀਦੀ।
ਏਦਾਂ ਹੀ ਫੜਦੀ ਸੀ, ਮੇਰੇ ਤੇ ਭਰੋਸਾ ਨਾ ਕਰੀ।
ਉਹ ਨਹੀਂ, ਇਹ ਉਹ ਲੱਗ ਜਾਂਦਾ ਪਿੱਛੇ, ਉਹਦੇ ਪਿੱਛੇ ਲੱਗ ਗਿਆ ਉਹਦੇ ਨਾਲ।
ਉੱਥੇ ਮਾਮੀ ਮੇਰੇ ਕੋਲ ਇੱਕ ਕੋਲ ਹੈਗਾ ਤਾਂ ਹੈ।
ਜਿਹੜਾ ਸਿੰਗਲ ਵਾਲਾ ਏ, ਜਿੱਦਾਂ ਆ ਏ, ਇਹਦੇ ਪਰ ਤੇ ਗਿਰਨੇ ਦਾ ਡਰ ਹੁੰਦਾ।
ਇਹਦੇ ਤਾਂ ਬਹੁਤ ਵਾਰ ਗਿਰੀ ਨਹੀਂ ਆ।
ਹਾਂ।
ਹੈਗਾ ਉੱਥੇ ਸਾਡੇ ਰਿਸ਼ਤੇ।
ਅੱਛਾ ਮੈਂ ਠੀਕ ਆ ਦੀਦੀ, ਬਹੁਤ ਵਾਰ ਗਿਰੇ ਵੇ ਆ।
ਇਹ ਵੀ ਜਦ ਉੱਥੇ ਗਏ ਤੇ ਇੱਕ ਵਾਰ ਮਨੀਕਰਨ ਸਾਹਿਬ ਬਾ ਉੱਥੇ
ਸਾਹਿਬ।
ਗਿਰੀ ਜੈਸਮੀਨ?
ਉੱਥੇ ਬੈਠੀ ਛਾਲ ਜੀ ਮਾਰ ਕੇ, ਇਹ ਤੇ ਪੁੱਠਾ ਹੀ ਕਰ ਲਿਆ।
ਆਪ ਹੱਸੇ ਹੱਸੇ, ਮੈਨੂੰ ਇੰਨਾ ਗੁੱਸਾ ਚੜੇ, ਮੈਨੂੰ ਬਹੁਤ ਫੀਲ ਹੋਈ ਸੀ ਗੱਲ, ਮੈਂ ਕਿਹਾ
ਫੀਲ ਕਿਉਂ? ਮੈਂ ਤਾਂ ਕਈ ਵਾਰ ਕੱਲੀ, ਕੋਲ ਕੋਈ ਵੀ ਨਹੀਂ ਹੁੰਦਾ, ਆਪੇ ਗਿਰ ਗਈ। ਇਹਨਾਂ ਨੂੰ ਤੈਨੂੰ ਚੱਕਣੇ ਵਾਲਾ ਤਾਂ ਹੈਗਾ ਸੀਗਾ ਉਹ।
ਲੈ ਚੱਕਿਆ, ਦਮਨ ਵੀਰੇ ਨੇ ਹੈਲਪ ਕਰੀ, ਕਹਿੰਦਾ ਭਰਜਾਈ ਭਰਜਾਈ ਗਿਰ ਗਈ।
ਨਹੀਂ, ਮੈਂ ਗਿਰਦੀ ਰਹੀ, ਹੁਣ ਤੇਰਾ ਉੱਪਰ ਇਹ ਮੁੱਦਾ ਵੱਜ ਜਾਂਦਾ ਰਿਹਾ ਕੋਈ ਦੂਰ।
ਉਹ ਸਿੰਗਲ, ਇਹ ਪਤਾ ਕਿਆ ਹੈ, ਸਿੰਗਲ ਵਾਲਾ ਗਿਰ ਜਾਂਦਾ ਇਹਦਾ। ਇਹਨਾਂ ਨੇ ਨਾ ਹੁਣ ਥੱਲੇ ਦੇ ਘੇਰਾ ਬੜਾ ਕਰਤਾ, ਇਹ ਨਹੀਂ ਗਿਰਨਾ। ਇਹਨੇ ਬੈਠਣਾ ਕਿ ਬਿਠਾਓ ਇਹਨੂੰ ਭਾਈ, ਨੂਰ ਨੂੰ ਬਿਠਾਓ।
ਇੱਥੇ ਬੈਠੇ ਨਾ, ਇੱਥੇ ਬੈਠੇ।
ਬਿਠਾਓ ਨੂਰ ਨੂੰ ਸਾਡੀ ਨੂੰ ਵਿੱਚ।
ਉਹ ਭਾਈ ਰੁਕ ਜਾ।
ਓਏ ਝੂਟੇ ਮਾਟੇ, ਝੂਟੇ ਮਾਟੇ, ਝੂਟੇ ਮਾਟੇ, ਝੂਟੇ ਮਾਟੇ। ਇੱਧਰ ਨੂੰ ਦੇਖ ਪੁੱਤ ਨੂਰੇ, ਹੱਥ ਕੱਢ ਬਾਹਰ, ਇੱਧਰ ਦੇਖ, ਮੇਰੇ ਵੱਲ ਨੂੰ ਦੇਖ, ਮੇਰੇ ਵੱਲ ਨੂੰ।
ਹੱਥ ਬਾਹਰ ਕੱਢ।
ਮੈਂ ਨਹੀਂ।
ਇਹਦੀ ਇੱਕ ਰੀਲ ਹੀ ਬਣਾ ਦੇ ਝੂਲੇ ਤੇ।
ਮੈਂ ਆਪ ਕਹਿਣ ਲੱਗੀ ਕਿ ਰੀਲ ਬਣਾ ਲਓ ਬੜੀ ਜਿਹੀ।
ਹਾਂ,
ਬਣਾ ਲਓ।
ਤਿਆਰ ਹੋਇਆ।
ਰੀਲ ਬਣਾ ਦਿੰਦੇ ਆ।
ਆਪਾਂ ਜੀ ਇਹ ਵੀ ਆਰਡਰ 'ਚ ਸਾਡੇ 'ਚ ਲਿਖ ਲਿਓ, ਅਸੀਂ ਇੱਕ ਝੂਲਾ ਵੀ ਲੈ ਰਹੇ ਹਾਂ।
ਬੱਲੇ ਬੱਲੇ ਬੱਲੇ, ਆਰਡਰ ਤਾਂ ਫਿਰ ਇਹ ਹਿਸਾਬ ਗੱਲ ਤਾਂ ਮੈਨੂੰ
ਆ ਜੈਸਮੀਨ ਨੇ ਲੈਣਾ, ਉਹ ਪਿਛਲਾ ਵਾਲਾ ਨੂਰ ਨੇ ਲੈਣਾ।
ਇਹ ਹਿਸਾਬ ਗੱਲ ਤਾਂ ਫਿਰ ਉਤੇ ਰਿਕਸ਼ੇ ਰੇੜੀ ਪਰ ਸਮਾਨ ਨਹੀਂ ਜਾਣਾ, ਉਰੇ ਤਾਂ ਟਰੱਕ ਕਰਨਾ ਪੈਣਾ।
ਦੋ ਤਿੰਨ ਗੇੜੇ ਲੱਗਦੇ।
ਮੈਂ ਨੂਰ ਦੇ ਪਾਪਾ ਨੂੰ ਹੁਣ ਫੋਨ ਕਰ ਦਿੰਦੀ ਹਾਂ, ਟਰੈਕਟਰ ਟਰਾਲੀ ਲੈ ਕੇ ਆ ਜਾਓ।
ਆ ਇੰਨਾ ਕੂਲਾ ਹੈਗਾ, ਉਹ ਆ ਜਾਊਗਾ।
ਕੋਈ ਨਾ, ਦੋ ਚਾਰ ਗਾਲਾਂ ਹੀ ਕੱਢ ਦੂੰਗੇ।
ਹਾਂ।
ਭਾਜੀ, ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ 20,000।
ਹੁਣ ਆਏ ਹੋਏ ਭਾਜੀ ਵਿਹਲੇ ਹੈ, ਦੱਸ।
ਉਹਦਾ ਜੀ, ਉਹਦਾ ਜੀ, ਉਹਦਾ ਜੀ।
ਇਹਦਾ
22,000, ਟੋਕਰੀਆਂ ਲੱਗ ਗਈਆਂ।
ਅੱਛਾ।
2000।
ਟੋਕਰੀਆਂ ਦਾ ਹਜ਼ਾਰ ਹਜ਼ਾਰ ਵੱਧ ਗਿਆ ਹੈ ਜੀ।
ਇਹ ਕਾਹਦਾ ਬਣਿਆ ਹੋਇਆ ਜੀ?
ਇਹ ਲੋਹੇ ਦਾ ਕੈਨ ਨਾਲ ਬਣਿਆ ਹੈ।
ਕੈਨ ਦਾ, ਉਹ ਵੀ ਕੈਨ ਦਾ ਹੀ ਆ।
ਹਾਂ, ਆਊਟਡੋਰ ਹੈ, ਖਰਾਬ ਨਹੀਂ ਹੁੰਦੇ।
ਓਕੇ।
ਠੀਕ ਆ, ਠੀਕ ਆ, ਠੀਕ ਆ ਜੀ।
ਬੈੱਡ ਕਿਆ ਰੇਟ ਹੈ ਜੀ ਇਹਦੇ?
ਇਹ ਬੈੱਡ 18-18 ਹਜ਼ਾਰ ਦੇ।
ਇਹ ਲੱਕੜ ਦੇ ਆ?
ਇਹ ਦੋ ਦੋ।
ਪਲਾਈਵੁੱਡ ਦੇ ਆ। ਦੂਜਾ ਬੋਰਡ ਨਹੀਂ ਹੋਣਾ ਗੱਟੀ ਵਾਲਾ, ਬਰਾਦੇ ਵਾਲਾ ਬੋਰਡ ਨਹੀਂ ਹੋਣਾ, ਘੁਣਾ ਪੈ ਜਾਂਦਾ ਉਹਨੂੰ।
ਅੱਛਾ ਜੀ।
ਨਹੀਂ ਪਊਗਾ।
ਕਿੰਨੇ ਟਾਈਮ ਦੀ
ਗਾਰੰਟੀ ਲੈ ਲਓ ਭਲਾ 20 ਸਾਲ ਦੀ।
ਅੱਛਾ, 20 ਸਾਲ ਦੀ ਗਾਰੰਟੀ ਇਹਨਾਂ ਦੀ।
ਘੁਣਾ ਨਹੀਂ ਪਊਗਾ। 10 ਸਾਲ ਦੀ ਗਾਰੰਟੀ ਗੱਦੇ ਦੀ। ਟੋਟਲ ਸੈੱਟ 28,000 ਦਾ, ਵਿੱਚੇ ਗੱਦਾ ਵਿੱਚੇ ਬੈੱਡ।
ਅੱਛਾ ਜੀ।
ਠੀਕ ਆ, ਵੈਸੇ ਸੋਹਣਾ ਹੈ ਨਾ।
28,000 ਦਾ, ਹਾਂ।
ਘੋੜੇ ਬਣੇ ਦੇ।
ਜੇ ਭਾਜੀ ਇਹਨੂੰ ਉਹ ਲਵਾਣੀ ਹੋਵੇ ਸਾਈਡ 'ਤੇ ਫੱਟੀ ਜੀ ਹੁੰਦੀ ਜਿਹੜੀ ਇਦਾਂ?
ਉਹ ਬੇਕਾਰ ਤਾਂ ਹੀ ਉਹਦੀ ਲਾਈਫ ਬਣਦੀ ਆ। ਅਦਰਵਾਈਜ਼ ਤੁਸੀਂ ਬੇਕੰਟਰੋਲ ਕਰਤੀ ਕੋਈ ਵੀ ਚੀਜ਼, ਉਹਦੀ ਲਾਈਫ ਨਹੀਂ ਰਹਿਣੀ।
ਇਹ ਤਾਂ ਹੈ, ਹਾਂ। ਇਹ ਦੋਹੇ 18-18 ਹਜ਼ਾਰ ਦੇ ਆ।
18-18 ਹਜ਼ਾਰ ਦੇ, ਜੇ ਸਣੇ ਗੱਦਾ ਲੈਣਾ ਤਾਂ 28,000 ਦਾ ਸੈੱਟ।
ਗੱਦਾ ਕਿੰਨੇ ਇੰਚੀ ਹੈ ਜੀ ਇਹ?
ਗੱਦਾ 6 ਇੰਚੀ ਹੈ, HR foam ਦਾ ਜੀ, ਗਾਰੰਟੀ ਭਲਾ 10 ਸਾਲ ਦੀ।
ਛੋਟਾ ਬੈੱਡ।
ਖਰਾਬ ਨਹੀਂ ਹੋਊਗਾ।
ਠੀਕ ਆ, ਠੀਕ ਆ, ਠੀਕ ਆ।
ਚਲੋ ਫਿਰ ਹੁਣ ਆਪਾਂ ਮੁੱਦੇ ਪਰ ਆਉਂਦੇ ਆ। ਭਾਜੀ, ਸਾਨੂੰ ਦਿਖਾਓ ਅਲਮਾਰੀਆਂ।
ਸਾਨੂੰ ਅਲਮਾਰੀਆਂ ਦਿਖਾਓ ਜੀ, ਬੱਚੇ ਵਾਲੀਆਂ। ਆਹ ਗੱਦਾ ਕਿੰਨੇ ਇੰਚੀ ਹੈ ਜੀ ਉਹ ਵਾਲਾ?
ਉਹ ਵਾਲਾ 10 ਇੰਚੀ ਹੈ ਜੀ, 15,000 ਰੁਪਏ ਦਾ ਜੀ।
15,000 ਦਾ।
ਇਹ ਕਿੰਗ ਹੈ ਕਿ ਕੁਈਨ ਹੈ ਜੀ?
ਕਿੰਗ ਹੈ।
ਹੂੰ, ਠੀਕ ਹੈ, ਗੱਦਾ ਦਾ ਵਧੀਆ।
Life time guarantee.
Life time ਹੈ ਜੀ।
ਇਹ ਸਲੀਪ ਵੈਲ ਵਾਲੇ ਦਾ ਹੈ?
Life sleep.
Live sleep ਵਾਲਿਆਂ ਦਾ ਇਹ, ਸਲੀਪ ਵੈਲ ਵਾਲਿਆਂ ਦਾ ਨਹੀਂ ਹੈ। ਤੇ ਚਲੋ ਜੀ, ਫਿਰ ਹੁਣ ਦੇਖਦੇ ਹਾਂ ਅਲਮਾਰੀਆਂ।
ਅਲਮਾਰੀਆਂ।
ਇੱਥੇ ਨਹੀਂ ਗੰਦੀ ਬਾਤ।
ਸਮਾਨ ਤਕਰੀਬਨ ਬਾਈ ਉਹਨਾਂ ਕੋਲ ਸਾਰਾ ਹੀ ਹੁੰਦਾ, ਕੂਲਰ ਕਾਲਰ। ਹੁਣ ਤਾਂ ਕੂਲਰ ਤਾਂ ਬਾਈ ਫਿਰ ਹੁਣ ਸੀਜ਼ਨ ਕਰਕੇ ਨਹੀਂ ਕੱਢਦੇ ਹੈ ਜੀ,
ਸੀਜ਼ਨ ਪਰ ਨਿਕਲਣਾ।
ਸੀਜ਼ਨ ਆਫ ਕਰਕੇ। ਠੀਕ ਆ, ਠੀਕ ਆ ਜੀ।
ਪਹਿਲਾਂ ਤਾਂ ਅਲਮਾਰੀਆਂ ਦਾ ਰੇਟ
ਪਹਿਲਾਂ ਡਾਈਨਿੰਗ
ਆ ਭਾਈ ਤੇਰੀ ਕੁਰਸੀ।
ਕੁਰਸੀ।
ਉਹ ਭਾਈ ਬੈਠ।
ਆਹ ਕਿੰਨੇ ਦੀ ਆ?
ਇਹ ਯੂਵੀ ਸ਼ੀਟ ਦੀ ਹੈ ਜੀ, ਗਾਰੰਟੀ ਲੈ ਲਓ 20 ਸਾਲ ਦੀ, 20,000 ਰੁਪਏ ਲਊਂਗਾ।
20,000 ਦੀ ਜੀ।
ਅਸੀਂ ਲੈਣੀ ਆ ਦੋ।
ਉਹ ਲੱਗ ਗਿਆ ਘੁਣ ਮੱਖੀ, ਇੱਥੇ ਛੱਡ ਦੋ, ਨਵੀਂ ਚੱਕ ਲੈ ਜਾਓ, ਕੋਈ ਰਿਪੇਅਰ ਨਹੀਂ, ਕੋਈ ਕੁਛ ਨਹੀਂ।
ਭਾਜੀ, ਅਸੀਂ ਲੈਣੀ ਆ ਦੋ, ਦੋ ਅਲਮਾਰੀਆਂ।
ਦੋ ਅਲਮਾਰੀਆਂ ਲੈਣੀਆਂ ਜੀ ਆਪਾਂ।
ਥੋੜ੍ਹਾ ਜਿਹਾ ਤਾਂ ਮਾੜਾ ਮੋਟਾ
ਤੇ ਇਹਦਾ ਇਹ ਹੈਗਾ 10,000 ਦਾ ਪੀਸ।
ਮਾੜਾ ਜਿਹਾ ਇਹ ਦਿਖਾ ਸਕਦੇ ਹੋ ਖੋਲ ਕੇ?
ਇੱਧਰ ਖੁੱਲ੍ਹਾ ਪਿਆ।
ਇਹ ਖੁੱਲਿਆ ਵਾ ਉਧਰਲੀ ਸਾਈਡ ਆ।
ਉਹ ਬਣਾਉਂਗਾ ਕੁੜੀ।
ਨੂਰੂ, ਇੱਥੇ ਤਾਂ ਨਹੀਂ, ਬਿੱਲੀ ਫਿਰਦੀ ਉੱਥੇ।
ਲਓ ਜੀ, ਆ ਇਹ ਕਿੰਨੇ ਦਾ ਭਾਜੀ ਭਲਾ?
10,000।
10,000 ਦਾ।
ਗਾਰੰਟੀ ਲਓ 20 ਸਾਲ ਦੀ।
ਕਹਿੰਦੇ ਆ ਠੀਕ ਲੱਗਦੀ ਆ ਜੀ।
ਟੀਨ ਵਾਲੀ ਅਲਮਾਰੀ ਲੈਂਦੇ ਆ 7, 7,500, 8,000 ਦੀ ਮਿਲ ਜਾਂਦੀ ਹੈ, ਪਰ ਅੱਜ ਕੱਲ੍ਹ ਮਾਲ ਨਹੀਂ ਵਧੀਆ ਪਿੱਛੋਂ ਬਣ ਕੇ ਆਉਂਦਾ, ਬਣਦਾ ਹੈਗਾ ਇਹ ਰੈਡੀਮੇਡ ਜਿਹੜਾ ਟੀਨ ਵਾਲਾ ਹੈ।
ਇਹ ਜਿਹੜਾ ਆਪਣੇ ਇਹਦੀ ਗਾਰੰਟੀ ਹੈ ਪੂਰੀ?
ਇਹ ਬਣਦਾ ਸਾਡਾ ਆਪ ਦਾ, ਗਾਰੰਟੀ ਦਵਾਂਗੇ 20 ਸਾਲ। ਕੋਈ ਚਾਈਨਾ ਬੋਰਡ ਨਹੀਂ ਹੈ, ਇੰਡੀਅਨ ਬੋਰਡ ਹੈ, ਪਾਰਟੀਕਲ ਬੋਰਡ ਹੈ, ਅੱਛਾ ਕੰਮ ਹੋਇਆ ਵਾ, ਕੁਆਲਿਟੀ ਅੱਛੀ, ਫਿਟਿੰਗ ਵਧੀਆ ਮਿਸਤਰੀ ਨੇ ਕੀਤੀ।
ਇਹ 'ਚ ਕਲਰ ਕਿਹੜੇ ਪਏ ਆਪਣੇ?
ਇਹ ਕਲਰ ਪਿਆ, ਇਹ ਕਲਰ ਪਿਆ, ਆਹ ਕਲਰ ਪਿਆ।
ਅੱਛਾ ਜੀ, ਨੂਰੇ ਪੁੱਤ ਸਾਈਡ ਤਾਂ ਹੋ।
ਆਹ ਜਿਹੜੀ ਏਦਾਂ ਸਲਾਈਡ ਵਾਲੀ ਆ, ਇਹ ਕਿਆ ਕਹਿੰਦੇ?
ਇਹ ਵੀ 20,000 ਦੀ ਹੈ ਜੀ।
ਇਹ ਵੀ 20,000 ਦੀ।
ਚੱਲ ਆ ਜਾ, ਆਪਾਂ 15 ਤੱਕ ਦੀ।
ਨਹੀਂ, ਮੈਂ ਕੁਛ ਹੋਰ ਸੋਚਦੀ ਸੀ।
ਤੇ ਕਲਰ ਇਹਦੇ ਚ ਆਹ ਹੈਗੇ ਹਨਾ?
ਹਾਂਜੀ।
ਬਲੈਕ ਚ ਨਹੀਂ ਹੈਗੀ ਹੈ ਨਾ, ਮੈਨੂੰ ਬਲੈਕ ਚ ਲੈਣ ਨੂੰ ਦਿਲ ਕਰਦਾ।
ਬਲੈਕ।
ਚਲੋ 20,000 ਦਾ ਕਰ
ਨਹੀਂ, ਇੰਨੀ ਵੱਡੀ ਨਹੀਂ ਨਾ ਭਾਜੀ ਲੈਣੀ, ਫਿਰ ਬੱਚਿਆਂ ਨੂੰ ਇੱਕ ਸਾਈਜ਼ ਵਾਲੀ ਚਾਹੀਦੀ ਮੰਨ ਲਓ।
ਫਿਰ ਛੋਟੀ।
ਛੋਟੇ ਨਿਆਣਿਆਂ ਦੇ ਕੱਪੜੇ ਰੱਖਣੇ ਆ।
ਬਲੈਕ ਚਾਹੀਦੀ, ਬਲੈਕ?
ਬਲੈਕ ਚ ਮਿਲ ਜਾਵੇ ਤਾਂ ਵਧੀਆ।
ਬਲੈਕ ਬਣਾ ਦਾਂਗੇ।
ਬਣਾਉਣੀ ਹੈ ਨਾ, ਬਣਾਉਣੀ ਨਹੀਂ ਨਾ, ਬੰਦੇ ਨੇ ਸਾਡੇ ਨੇ ਮੁੱਕਰ ਜਾਣਾ।
ਬਲੈਕ।
ਛੋਟੀ ਉੱਧਰ ਪਈ ਆ।
ਉਹ ਫਿਰ ਜਮਾਂ ਹੀ ਛੋਟੀ ਹੋ ਜਾਣੀ ਜੀ।
ਉਸ ਤੋਂ ਥੋੜੀ ਵੱਡੀ ਲੈ ਲਓ ਸੈਲਫ।
ਦੇਖੋ ਤਾਂ ਦਿਖਾ।
ਹੋਰ ਦਿਖਾ ਦਿਓ। ਆਈਟਮਾਂ ਸਾਰੀਆਂ ਮਿਲ ਜਾਣੀਆਂ ਔਰ ਐਵੇਂ ਥੋੜੀ ਤੁਹਾਨੂੰ ਮੈਂ ਲੈ ਕੇ ਆਇਆ।
ਚਲੋ।
ਡਾਈਨਿੰਗ ਟੇਬਲ ਅਸੀਂ ਦੇਖ ਲਿਆ ਤੁਹਾਡਾ, ਡਾਈਨਿੰਗ ਟੇਬਲ ਤੁਹਾਡਾ ਬਹੁਤ ਸੋਹਣਾ।
ਇਹਦਾ ਕਿਆ ਪ੍ਰਾਈਸ ਆ?
ਅੱਬਲ ਟਾਹਲੀ ਦਾ।
ਟਾਹਲੀ ਦਾ, ਹਾਂ।
ਟਾਹਲੀ ਔਰ ਲਾਲੀ ਗਾਰੰਟੀ ਲੈ ਲਓ 50 ਸਾਲ ਦੀ, ਭਲਾ ਖਰਾਬ ਨਹੀਂ ਹੋਣੀ।
ਕਿੰਨਾ ਪ੍ਰਾਈਸ?
22,000 ਰੁਪਏ।
22,000, ਹਾਂ ਜੀ। ਲਓ ਜੀ, ਆ ਡਾਈਨਿੰਗ ਟੇਬਲ ਹੈਗਾ ਜੀ ਇਹ ਸਾਰਾ ਟਾਹਲੀ ਦਾ। ਬਾਈ ਕਹਿੰਦਾ 20 ਸਾਲ ਦੀ ਗਾਰੰਟੀ ਕਿ 50 ਸਾਲ ਦੀ ਜੀ?
50 ਸਾਲ ਦੀ ਜਾਣਾ ਹੀ ਨਹੀਂ ਜੀ।
50 ਸਾਲ ਦੀ ਗਾਰੰਟੀ।
45,000 ਦਾ ਤਾਂ ਕਿੰਨੇ ਦਾ?
ਫਰਨੀਚਰ ਹੈ, ਉਹ ਕਿੱਥੇ ਜਾਂਦਾ?
ਆਪਣੇ ਵਾਲਾ ਇਹ ਤਾਂ ਮੈਨੂੰ ਲੱਗਦਾ ਸ਼ਾਇਦ 46 ਦਾ।
2, 4, 5, 6 ਦਾ ਨਾ।
ਉਹ ਫਿਰ 6 ਕੁਰਸੀਆਂ ਵਾਲਾ ਉਹ ਬੜਾ।
ਪਿਆ 35,000 ਦਾ।
ਆ 35 ਦਾ।
ਆ ਪਿਆ 45,000।
ਉਹ ਕਿੰਨੇ ਦਾ? 45 ਦਾ ਜੀ?
ਇਹਦੇ ਵਿੱਚ ਕੀ ਖਾਸ ਅੱਛਾ ਬੜੀ ਘੱਟ ਆ ਹਨਾ?
ਟੇਬਲ ਵੱਡਾ, ਚੇਅਰਾਂ।
ਟੇਬਲ ਵੱਡਾ, ਟੇਬਲ ਆਪਣੇ ਵਾਲੇ ਨਾਲ।
ਇਹ ਵੀ ਟਾਹਲੀ ਦਾ ਹੀ ਹੈ ਜੀ?
ਹਾਂਜੀ।
ਆਪਣੇ ਵਾਲੇ ਨਾਲ ਦਾ ਇਹ।
ਆ ਵੀ ਤਾਂ ਰੇਟ ਪੁੱਛੋ।
ਇਹ ਵੀ ਮਾਰੀ ਜਾਂਦਾ ਪ੍ਰਾਈਸ।
15,000।
ਅੱਛਾ, ਉਹ 15,000 ਦੀ ਹੈ ਜੀ।
ਸਾਹਮਣੇ 20,000।
ਉਹ ਵਾਲੀ 20,000 ਦੀ, ਠੀਕ ਹੈ।
ਤੇ ਇਹਦੇ ਵਿੱਚ ਕੀ ਖਾਸ ਹੈ?
ਹਾਂਜੀ।
ਉਹ ਲਾਈਟ ਆ।
ਲਾਈਟ ਆ, ਉੱਪਰ ਨੂੰ ਖੁੱਲਦੀ ਹੈ, ਛੱਪਰ ਲੱਗੇ ਹੋਏ ਆ।
ਨਹੀਂ, ਲਾਈਟ ਬਲਦੀ ਹੈ ਇਹ?
ਹਾਂ ਹਾਂ ਯਾਰ।
ਕਨੈਕਸ਼ਨ ਦੇਣਾ ਪੈਣਾ, ਬਲ ਪਈ।
ਕਨੈਕਸ਼ਨ ਦੇਣਾ ਪੈਣਾ, ਬਲੂਗੀ ਲਾਈਟ ਤਾਂ।
ਇਹ ਤਾਂ ਸੋਹਣੀ ਆ ਯਾਰ। ਨਹੀਂ, ਅੱਜ ਤਾਂ ਭਾਜੀ ਨੂੰ ਪਤਾ ਵੀ ਅਸੀਂ ਦੋ ਲੈਣੇ।
ਹਾਂ।
ਘੱਟ।
ਇਹ ਭਾਜੀ, ਇਹ ਫਿਕਸ ਪ੍ਰਾਈਸ ਆ ਕਿ ਮਤਲਬ ਹੋ ਜਾਊਗਾ ਹੋਰ ਹੇਠਾਂ ਨੂੰ?
ਯਾਰ ਲੈਣ ਦੇ ਮੂਡ ਚ ਆਵੇ ਬੰਦਾ, ਜਿਹਦੇ ਮੌਕੇ ਤੇ ਕਰਕੇ ਮਾਣ ਤਾਣ ਅਗਲੇ ਨੂੰ ਦੇ ਦੀ।
ਹਾਂ ਠੀਕ ਆ, ਮਤਲਬ ਅਸੀਂ ਗੁੰਜਾਇਸ਼ ਰੱਖ ਕੇ ਚੱਲੀਏ ਥੋੜੀ ਜੀ।
ਮਾੜਾ ਮੋਟਾ ਮਾਣ ਤਾਣ ਤਾਂ ਦੇਖੋ ਕਸਟਮਰ ਦਾ ਕਰਨਾ ਹੀ ਪੈਂਦਾ।
ਹਾਂ।
ਇਹ ਤਾਂ ਹੈ ਨਹੀਂ।
ਵੀ ਜੇ
ਨਾਲੇ ਅਸੀਂ ਤਾਂ ਹੁਣ ਪੁਰਾਣੇ ਕਸਟਮਰ ਆ, ਤੁਹਾਨੂੰ ਜੇ ਤੁਸੀਂ ਕਹਿੰਦੇ ਤੁਹਾਨੂੰ ਅਸੀਂ ਵੀਡੀਓ ਕੱਢ ਕੇ ਦਿਖਾ ਦੇਣੀ।
ਵੀ ਆਉਂਦੇ ਵੀਡੀਓ ਬਣਾਉਣ?
ਬਲੌਗ।
ਆਉਂਦੇ ਆ? ਉਹ ਮੇਰੇ ਘਰ ਦੇ ਆ। ਲੋ ਹੁਣ ਤੁਸੀਂ ਡਬਲ ਮਾਣ ਤਾਣ ਕਰ ਲਓ। ਮੈਂ ਫੂਲ ਵਿਆਹੀ ਹੋਈ ਆ, ਉਹ ਮੇਰੇ ਪੇਕੇ ਆ ਮਾਲਾ। ਅੱਛਾ, ਹੋਰ ਕਿਹੜੀ ਕਹਿੰਦੇ ਤੁਸੀਂ ਉੱਧਰ ਨੂੰ ਗਏ ਤੇ ਤੁਸੀਂ ਕਹਿੰਦੇ ਤੇ ਮੈਂ
ਤੇ ਇੱਕ ਭਾਜੀ ਯਾਰ ਉਹ ਦੂਜੀਆਂ ਛੋਟੀਆਂ, ਇੱਕ ਆ ਸੋਫੇ ਦਾ ਵੀ ਦੱਸਿਓ ਮਾੜਾ ਰੇਟ।
ਜਿਹੜਾ
ਇਹ ਸੋਫਾ ਭਾਜੀ
ਨਹੀਂ ਨਹੀਂ, ਆਹ 7 ਸੀਟਰ ਆਹ ਵਾਲਾ।
ਆ ਹੈਗਾ ਇਹ 45,000 ਦਾ। 7 ਨਹੀਂ ਹੈ ਇਹ, ਤਕਰੀਬਨ ਰਲਾ ਕੇ 9 ਸੀਟਰ ਹੋ ਜਾਂਦਾ।
9 ਸੀਟਰ ਹੋ ਜਾਂਦਾ।
ਹਾਂ, ਚੇਅਰਾਂ ਐਡਜਸਟੇਬਲ ਹੈ, ਚਾਹੇ ਉੱਧਰ ਲਾ ਲਓ ਚਾਹੇ ਉੱਧਰ ਲਾ ਲਓ।
ਹਾਂ।
3x3 ਦਾ ਟੇਬਲ ਹੈ, ਟਮਾ ਸ਼ੀਸ਼ਾ 8 8 ਇੰਚ ਦਾ ਲੱਗਿਆ ਹੋਇਆ।
ਠੀਕ ਆ ਜੀ।
ਗਾਰੰਟੀ ਦੇਵਾਂਗੇ 5 ਸਾਲ ਦੀ।
ਇਹਦੀ ਜੀ?
ਦਬ ਗਿਆ ਸੋਫਾ ਸਾਡੇ ਕੋਲ ਆ ਜਾਓ।
ਠੀਕ ਆ ਜੀ।
ਲੈਦਰ ਲੁੱਕ ਕੱਪੜਾ ਹੈ, ਡਸਟ ਬਿਲਕੁਲ ਨਹੀਂ ਵਿੱਚ ਜਾਏਗੀ।
ਠੀਕ ਹੈ ਜੀ।
ਠੀਕ ਆ। ਤੇ ਭਾਜੀ, ਜਿਵੇਂ ਚੂਹੇ ਵਗੈਰਾ ਕੁਤਰ ਦਿੰਦੇ ਆ ਥੱਲੇ ਜਾਲੀ?
ਚੂਹਾ ਕੁਤਰਦਾ ਜੀ ਉਦੋਂ ਜਦੋਂ ਉਹਦੇ ਵਿੱਚ ਨਾਰੀਅਲ ਭਰਿਆ ਜਾਂਦਾ, ਜੂਟ ਭਰੀ ਜਾਂਦੀ, ਉਹਦੀ ਸਮੈਲ ਨੂੰ ਚੂਹਾ ਕੁਤਰਦਾ। ਇਹਦੇ ਵਿੱਚ ਨਾਰੀਅਲ ਨਹੀਂ ਪਾਉਂਦੇ।
ਭਾਜੀ ਯਾਰ, ਇੱਕ ਮੈਂ ਤੁਹਾਡੀ ਹੋਰ ਸਲਾਹ ਲੈਣੀ।
ਹਾਂਜੀ।
ਸੋਫੇ ਦੇ ਥੱਲੇ ਸਾਨੂੰ ਕੋਈ ਕੋਈ ਬੰਦਾ ਕਹਿੰਦਾ ਵੀ ਜਾਲੀ ਲੱਗ ਜਾਂਦੀ ਆ।
ਜਾਲੀ ਤਾਂ ਲਾਉਂਦੇ ਆ ਜਿਹੜੇ ਜੂਟ ਪਾਉਂਦੇ ਆ, ਜੂਟ ਦੀ ਸਮੈਲ ਨੂੰ ਚੂਹਾ ਪੈਂਦਾ।
ਪੈਂਦਾ।
ਨਹੀਂ, ਸਾਡੇ ਕੋਲ ਫੋਮਾਂ ਦੇ ਗੱਦੇ ਆ, ਦੇਖੋ ਢੇਰ ਲੱਗੇ ਪਏ, ਤਾਂ ਕੁਤਰ ਕੁਤਰ ਸਿੱਟ ਦੇਣੇ ਚੂਹਿਆਂ ਨੇ।
ਹਾਂ, ਇਹ ਵੀ ਗੱਲ ਆ, ਨਾਲੇ ਖੁੱਲਾ ਚਾਰੇ ਪਾਸੇ ਦੇ ਤੁਹਾਡਾ ਤਾਂ।
ਸਾਡੇ ਸੋਫੇ ਦੇ ਵਿੱਚ ਨਾ ਤਾਂ ਜੂਟ ਹੋਏਗੀ, ਨਾ ਸਪਰਿੰਗ ਹੋਏਗਾ।
ਹਾਂ,
ਸਪਰਿੰਗ ਜਿਹੜਾ ਅਸੀਂ ਪਾਉਂਦੇ ਵੀ ਆ, ਉਹ ਵੀ ਐ ਬਿਸ਼ਮਾ ਸਪਰਿੰਗ ਪਾਉਂਦੇ, ਨਾ ਕਿ ਖੜਮ। ਜਿਹੜਾ ਖੜਮਾ ਸਪਰਿੰਗ ਆ, ਸੋਫਾ 2 ਸਾਲ ਬਾਅਦ ਬਹਿ ਜਾਂਦਾ।
ਤੇ ਹੁਣ ਆਪਾਂ ਨੂੰ ਸੌਰੀ ਭਾਜੀ, ਮੈਨੂੰ ਇਹ ਦੱਸੋ, ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਇਹਦੇ ਵਿੱਚ ਨਾਰੀਅਲ ਵਾਲਾ ਪਾਇਆ ਵਾ?
ਅੱਛਾ ਜੀ।
ਉਹ ਤਾਂ ਬੈਠੇ ਨਹੀਂ ਪਤਾ, ਹੁਣ ਤੁਸੀਂ ਬੈਠੇ ਆ, ਗੱਦਾ ਵਿੱਚ ਨੂੰ ਜਾਂਦਾ ਹੈ। ਨਾਰੀਅਲ ਵਾਲਾ ਉਦੋਂ ਪਤਾ ਲੱਗਣਾ, ਇੱਕ ਤਾਂ ਸੋਫੇ ਤੁਹਾਡੇ ਭਾਰੇ ਹੋ ਜਾਣੇ ਆ, ਇੱਕ ਬੈਠਣੇ ਨੂੰ ਬਹੁਤ ਗੁਦਗੁਦੇ ਜੇ ਹੋਣੇ ਜਦੋਂ ਬੈਠਣਾ ਇਹਦਾ ਹਾਰਡ।
ਹੂੰ
ਫਿਰ ਆਪਣੇ ਆਪਣੇ ਤਾਂ ਨਾਰਮਲ ਆ, ਅਸੀਂ ਤਾਂ ਕੱਲੀ ਘੜੀਸ ਘੜੂਸ ਲੈਂਦੇ ਆ ਇਹਨਾਂ ਨੂੰ, ਫਿਰ ਠੀਕ ਹੋਣਗੇ ਸੋਫੇ, ਹਨਾ?
ਹੂੰ।
ਘੜੀਸ ਤਾਂ ਲੈਨੇ ਆ, ਪਰ ਵਿੱਚ ਹੋਣਾ ਤਾਂ ਨਾਰੀਅਲ ਹੈ ਨਾ।
ਪਤਾ ਗੱਲ ਕਿਆ ਜੀ, ਸਾਡੇ
ਤੁਸੀਂ ਚੂਹੇ ਤੇ ਬਚਾਉਣਾ ਚਾਹੁੰਦੇ ਆ?
ਆ ਮੈਂ ਤੁਹਾਨੂੰ ਸਾਨੂੰ ਪਤਾ ਨਹੀਂ ਵੀ ਇਹਦੇ ਚ ਨਾ।
ਸਾਡੇ ਸੋਫਾ ਤਾਂ ਸਾਡੇ ਕੋਲ ਹੈਗਾ ਬਿਲਕੁਲ ਨਵਾਂ,
ਨੂਰ ਬਿੱਲੀ ਆ ਗਈ,
ਹੂੰ।
ਬਿਲਕੁਲ ਨਵਾਂ ਸੋਫਾ, ਪਰ ਕਿਤੇ ਨਾ ਸਾਡੇ ਹੁਣ ਘਰਾਂ ਜਿੱਦਾਂ ਮੱਝਾਂ ਐ, ਬਰੀਕ ਬਰੀਕ ਕਿਤੇ ਇੱਕ ਅੱਧੀ ਚੂਹੀ ਬਰੀਕ ਜੀ ਅੰਦਰ ਵੜੇ ਜਾਂਦੀ ਸਾਲੀ, ਜੇ ਮਾੜਾ ਮੋਟਾ ਜਾਲੀ ਦਾ ਦਰਵਾਜ਼ਾ ਖੁੱਲਾ ਰਹਿ ਗਿਆ, ਇੱਕ ਅੱਧੀ ਤਾਂ ਅੰਦਰ ਆਏ ਜਾਂਦੀ।
ਆ ਗਈ ਤੇਰੇ ਕੁੱਤੇ ਬਣਾ।
ਉਹਦੇ ਥੱਲੇ ਕੀ ਲਾਇਆ ਵਾ ਹੁਣ? ਬੋਰੀ?
ਉਹਦੇ ਥੱਲੇ ਬੋਰੀ ਓ ਆ।
ਕੀ ਕਰਨਾ, ਉਹ ਲੈਣਾ ਹਿੱਟ, ਭਰਿੰਡਾ ਮਾਰਨੇ ਵਾਲਾ।
ਹਿੱਟ ਹਾਂਜੀ।
100 ਰੁਪਏ ਦਾ ਆਣਾ, ਲਾਲ ਰੰਗ ਦੀ ਹੋਣੀ ਸ਼ੀਸ਼ੀ।
ਠੀਕ ਆ ਜੀ।
ਸਾਰਿਆਂ ਦੇ ਸੋਫਿਆਂ ਦੇ ਥੱਲੇ ਮਾਰ ਦੇਣਾ, ਨਾ ਕੋਈ ਕੀੜੀ ਤੱਕ ਵੀ ਉੱਪਰ ਨਹੀਂ ਚੜੂਗੀ, ਚੂਹੀ ਤੱਕ।
ਠੀਕ ਆ ਜੀ।
ਨਹੀਂ ਭਾਜੀ, ਉਹ ਕਿੰਨਾ ਟਾਈਮ?
ਲੈ ਭਾਈ
ਨਹੀਂ, ਉਹ ਤਾਂ ਫਿਰ 2 ਸਾਲ ਬਾਅਦ ਇੱਕ ਵਾਰੀ ਫੇਰ ਮਾਰ ਦਿਓ, ਬਸ ਸਰ ਗਿਆ।
ਬੱਲੇ, ਅੱਛਾ 2 ਸਾਲ ਅਸਰ ਰਹੂ।
ਹਾਂ, ਚਾਹੇ ਬੈੱਡ ਨੂੰ ਹੋ
ਵਾਹ ਜੀ।
ਫੇਰ ਤਾਂ ਠੀਕ ਆ
ਜਾਵੇ,
ਫਿਰ ਆਪਾਂ ਸਾਲ ਬਾਅਦ ਮਾਰ ਦਿਆ ਕਰ।
ਚਾਹੇ ਬੈੱਡ ਨੂੰ ਵੀ ਹੋ ਜਾਵੇ, ਚਾਹੇ ਬੈੱਡ ਨੂੰ ਵੀ ਹੋ ਜਾਵੇ।
ਹੈ ਜੀ। ਅੱਛਾ, ਬੈੱਡ ਨੂੰ ਵੀ ਉਹ ਮਾਰ ਦੋ।
ਬੈੱਡ ਨੂੰ ਤੁਸੀਂ ਪੁੱਟਾ ਕਰੋ ਉਹਨੂੰ, ਐ ਜਿੱਦਾਂ ਉਹਦੀਆਂ ਕਿਨਾਰਿਆਂ ਕਨੂਰਿਆਂ ਸਾਰੀਆਂ 'ਚ ਹਿੱਟ ਮਾਰ ਦਿਓ ਇੱਕ ਵਾਰੀ, 2 ਸਾਲ ਪਾਰ ਹੈ ਨੇੜੇ ਕਿਤੇ ਪੁੜਕੀ ਪਾਡਾ ਕੁਛ ਨਹੀਂ ਫਿਰ।
ਯਾਰ, ਫੇਰ ਤਾਂ ਸਹੀ ਆ।
ਲਓ ਜੀ ਬਾਈ, ਆਹ ਸਲਾਹ ਬਾਈ ਨੇ ਸਾਰਿਆਂ ਨੂੰ ਬਹੁਤ ਵਧੀਆ ਦੇਤੀ। ਬਾਈ ਕਹਿੰਦਾ ਲਾਲ ਰੰਗ ਦੀ ਹਿੱਟ ਆਉਂਦਾ ਜਿਹੜਾ ਹਨਾ, ਉਹ ਮਾਰ ਦੋ ਥੱਲੇ, ਕੀੜੀ ਵੀ ਨਹੀਂ ਨੇੜੇ ਆਊਗੀ। ਠੀਕ ਨੀ? ਤੇ ਆ ਵੀ ਕਲਰ ਵੈਸੇ ਸੋਹਣਾ। ਇਹਦਾ ਭਾਜੀ ਕਿਆ ਪ੍ਰਾਈਸ ਆ?
25,000 ਦਾ ਇੱਕ ਸੈੱਟ,
ਇਹ 25,000 ਦਾ।
ਚਲੋ ਭਾਜੀ,
ਇਹ 5 ਸੀਟਰ ਆ ਨਾ ਜੀ?
5 ਸੀਟਰ।
ਤੁਹਾਡੇ ਕੋਲ ਉਹ ਸੋਫਾ ਹੈਗਾ ਏ ਜਿਹਦਾ ਉਹ ਸੋਫਾ ਬਣ ਜਾਂਦਾ, ਬੈੱਡ ਜਿਹਾ ਬਣ ਜਾਂਦਾ?
ਇਹ ਯੂਵੀ ਸ਼ੀਟ ਹੈ, ਇਹਦੀ ਫਿਨਿਸ਼ਿੰਗ ਇਸ ਤਰ੍ਹਾਂ ਹੀ ਰਹੇਗੀ ਸ਼ੀਸ਼ੇ ਦੀ ਤਰ੍ਹਾਂ।
ਹਾਂ, ਇਹਦੇ ਵਿੱਚ ਨੂੰ ਸ਼ੀਸ਼ਾ ਹੀ ਦਿਖਦਾ ਹਨਾ ਜੀ?
ਤੁਹਾਨੂੰ ਆਪਣਾ ਮੂੰਹ ਵੀ ਇਹਦੇ ਵਿੱਚ ਨਜ਼ਰ ਆਏਗਾ ਹੈ।
ਹਾਂ ਇਹ।
ਔਰ ਇਹਨੂੰ ਹਾਈਡ੍ਰੋਲਿਕ ਲੱਗੇ ਹੋਏ ਕਬਜ਼ੇ,
ਅੱਛਾ, ਹਾਈਡ੍ਰੋਲਿਕ ਕਬਜ਼ੇ ਆ ਇਹਨੂੰ।
ਗਾਰੰਟੀ 20 ਸਾਲ ਦੀ ਲੈ ਲਓ, ਇਹਨੂੰ ਖਰਾਬ ਇਹਨੇ ਹੋਣਾ ਨਹੀਂ ਹੈਗਾ। ਪੂਰਾ ਕੱਪਬੋਰਡ ਹੈ 8 ਬਾਈ 7 ਦਾ।
ਅੱਛਾ ਜੀ।
ਇਹਦਾ ਕਿੰਨੀ ਕਾ?
ਤਿੰਨ ਪਾਰਟੀਸ਼ਨ ਦੇ ਵਿੱਚ ਇਹ ਵੰਡਤਾ ਵਾ,
ਹਾਂ,
ਹੂੰ।
ਇੱਕ ਪਾਰਟੀਸ਼ਨ ਆ ਹੈ, ਇੱਕ ਪਾਰਟੀਸ਼ਨ ਆ ਹੈ। ਆ ਟੋਟਲ ਸਟੀਲ ਦੀਆਂ ਮਿਟੀਆਂ ਲੱਗੀਆਂ, ਆ ਸਟੀਲ ਦੇ ਦਰਵਾਜ਼ੇ ਲੱਗੇ ਆ।
ਠੀਕ ਆ ਜੀ। ਹੂੰ।
ਆ ਟੋਟਲ ਸਟੀਲ ਹੈ ਜੀ।
ਇਹ ਸਟੀਲ ਦਾ ਦਰਵਾਜ਼ਾ ਸਾਰਾ?
ਟੋਟਲ ਸਟੀਲ ਆ।
ਠੀਕ ਹੈ ਜੀ।
ਹਾਈਡ੍ਰੋਲਿਕ ਕਬਜ਼ੇ ਲੱਗੇ ਹੋਏ ਆ। ਲਾਈਟ ਦਾ ਪੁਸ਼ ਬਟਨ ਹੈ, ਜਦੋਂ ਪਿੱਛੋਂ ਤਾਰ ਜੋੜ ਦੇਣੀ ਹੈ ਤਾਂ ਲਾਈਟ ਜਦੋਂ ਖੋਲਾਂਗੇ ਜਲ ਜਾਏਗੀ, ਜਦੋਂ ਬੰਦ ਕਰਾਂਗੇ ਤਾਂ ਬੰਦ ਹੋ ਜਾਏਗੀ। ਆ ਪੁਸ਼ ਬਟਨ ਲੱਗਿਆ।
ਠੀਕ ਹੈ ਜੀ।
ਆ ਲੱਗਿਆ ਨਾ ਪੁਸ਼ ਬਟਨ?
ਹਾਂਜੀ।
ਆ ਦਰਵਾਜ਼ਾ ਬੰਦ ਕਰਾਂਗੇ, ਲਾਈਟ ਆਫ।
ਆਫ।
ਦਰਵਾਜ਼ਾ ਖੋਲਾਂਗੇ, ਲਾਈਟ ਆਨ।
ਔਨ।
ਇਹ ਟਫਨ ਸ਼ੀਸ਼ਾ ਹੈ।
ਲਾਈਟ, ਅੱਛਾ, ਆਹ ਲਾਈਟ ਆ ਭਾਜੀ ਆਹ?
ਆ ਲਾਈਟ ਲੱਗੀ ਹੈ ਜੀ, LED।
ਅੱਛਾ, ਇਹ ਲਾਈਟ ਲੱਗੀ ਹੋਈ ਆ।
ਪੂਰੀ ਸ਼ਾਈਨ ਆਏਗੀ ਇਹਦੇ ਵਿੱਚ, ਹੈ ਨਾ?
ਠੀਕ ਆ, ਠੀਕ ਆ, ਠੀਕ।
ਇਹ ਹੋ ਗਿਆ ਜੀ, ਹਾਈਡ੍ਰੋਲਿਕ ਕਬਜ਼ਾ, ਆਪਣੇ ਆਪ ਦਰਵਾਜ਼ੇ ਬੰਦ ਹੋ ਜਾਣੇ।
ਠੀਕ ਆ ਜੀ।
ਉਹਦੇ ਬਾਅਦ ਇਹ ਚੀਜ਼ ਆ ਗਈ ਜੀ ਸੇਮ।
ਇਹ ਮਤਲਬ ਸਾਰਾ ਇੱਕੇ ਆ ਇਹ?
ਸਾਰਾ ਇੱਕ ਹੈ, ਤਿੰਨ ਪਾਰਟੀਸ਼ਨ ਚ ਬਣਦਾ।
ਠੀਕ ਆ, ਠੀਕ ਆ।
ਪੂਰਾ ਕੱਪ ਬੋਰਡ ਬਣ ਗਿਆ ਇਹ। ਜੇ ਤੁਸੀਂ ਬਣਵਾਓਗੇ, ਤੁਹਾਨੂੰ ਇਹ ਘੱਟੋ ਘੱਟ ਲੱਖ ਰੁਪਏ ਦੇ ਘੱਟ ਮਿਸਤਰੀ ਨੇ ਨਹੀਂ ਬਣਾਉਣਾ। ਮੈਂ ਤੁਹਾਨੂੰ ਦੇ ਦੇਣਾ 50,000।
ਓਕੇ।
50,000 ਚ। ਠੀਕ।
ਪਾਰਟੀਸ਼ਨ ਅਲੱਗ ਅਲੱਗ ਹੈ। ਅਸੀਂ ਘਰ
ਜੇ ਇਹਦੇ ਚ ਇੱਕ ਲੈਣਾ ਹੋਵੇ ਅਸੀਂ?
ਇੱਕ ਨਹੀਂ, ਇਹ ਫਿਕਸ ਆ ਸਾਰਾ।
ਪੱਕਾ ਹੀ ਲੈਣਾ ਪੈਣਾ, ਲੈਣੇ ਤਾਂ ਤਿੰਨੇ ਲੈਣੇ ਆ।
ਅਸੀਂ ਘਰ ਦੇ ਵਿੱਚ ਕੰਮ ਕਰਨਾ, ਕੋਈ ਰੰਗ ਕਰਾਉਣਾ, ਕੋਈ ਅੱਗੇ ਪਿੱਛੇ ਕਰਨੀ, ਜਿਵੇਂ ਮਰਜ਼ੀ ਕੱਲਾ ਬੰਦਾ ਭਰੀ ਭਰਾਈ ਅਲਮਾਰੀ ਨੂੰ।
ਹਾਂ, ਫੇਰ ਕੱਲੇ ਕੱਲੇ ਹੋ ਸਕਦੇ ਆ।
ਇਹ ਜ਼ੀਰੋ ਬਾਰਡਰ ਕੱਢਤੇ ਵੀ ਜੀ।
ਹਾਂ।
ਇਹ ਲੱਗ ਗਏ ਤਾਂ ਇੱਕ ਬਣ ਜਾਣਾ।
ਐਦਾਂ ਦੀ ਸਿੰਗਲ ਅਲਮਾਰੀ ਨਹੀਂ ਹੈਗੀ ਐਦਾਂ ਦੀ?
ਬਣਾ ਲਓ, ਬਣਾਣੀ ਪੈਂਦੀ।
ਇਹਨਾਂ ਦਾ ਭਾਜੀ?
ਇਹਦੀ ਕੀ ਪ੍ਰਾਈਸ ਹੈ ਜੀ ਫਿਰ?
ਠੀਕ ਆ, ਠੀਕ ਆ ਜੀ। ਆਹ ਵਾਲੀ ਦਾ ਕਿਆ ਪ੍ਰਾਈਸ ਆ ਜੀ ਆਹ?
5,500।
ਇਹ 5.5 ਦੀ?
5.5, ਇਹ 5.5 ਆ, 5.5 ਆ।
ਅੱਛਾ, ਇਹ 5.5 5 ਦੀਆਂ। ਠੀਕ ਆ ਜੀ।
ਇਹ ਬੜੀ ਲੱਗਦੀ ਆ।
5.5।
5.5 ਦੀ ਉਹ ਆ ਵੀ।
ਸੇਮ ਹੀ ਆ ਨਾ।
ਹਾਂ।
ਉਹ ਕੋਨੇ 'ਚ ਪਈ ਹੈ ਤੇ ਲੱਗਦੀ ਥੋੜੀ।
ਅਲਮਾਰੀਆਂ ਦੋ ਸਿਲੈਕਟ ਕਰ ਲੀਆਂ। ਬਾਈ ਗੱਲ ਮੈਂ ਡੀਲ ਕਰ ਲਈ ਸਾਈਡ ਪਰ ਹੋ ਕੇ। ਬਾਈ ਨੇ 1000 ਰੁਪਈਆ ਡਿਸਕਾਊਂਟ ਕਰਤਾ ਅਲਮਾਰੀ ਮਗਰ।
ਚੰਗਾ ਭਲਾ ਕਿਹਾ ਸੀ ਵੀ ਅਲਮਾਰੀਆਂ ਦੇਖ ਲਓ, ਉਧਰ ਨੂੰ ਲੈ ਕੇ ਚਲੇ ਗਈ, ਦੇਖੇ ਨਹੀਂ ਹੋਈਆਂ।
ਬਹੁਤ ਵਧੀਆ ਭਾਜੀ ਦਾ ਬਾਈ। ਹੈਂ?
ਇਹ ਮੈਂ ਕਿਹਾ ਉਧਰ ਵੀ ਦੇਖ ਲਈਏ, ਉਧਰ ਕੋਈ ਪਸੰਦ ਆ ਜਾਂਦੀ। ਮੈਨੂੰ ਕਿਆ ਪਤਾ ਭਾਜੀ ਤੇ ਇਹਨਾਂ ਨੇ ਗਿਟਮਿਟ ਕਰ ਵੀ ਦਿੱਤੀ।
ਤੇ ਉਧਰ ਦੀ ਚੱਕਰ 'ਚ ਇੱਧਰ ਚੱਲੇ, ਆਪੇ ਪਸੰਦ ਕਰ ਲਈ।
ਡੀਲ ਹੋ ਗਈ ਅਲਮਾਰੀਆਂ। ਚੱਲ ਤੁਹਾਨੂੰ ਤਾਂ ਮੈਂ ਹੁਣ ਦਿਖਾਈ ਦੇਣੀਆਂ, ਸਾਡੇ ਵਿਊਅਰਸ ਨੂੰ ਭਾਈ ਹੁਣ ਅਗਲੀ ਵੀਡੀਓ 'ਚ ਦਿਖੂਗੀਆਂ ਜਦੋਂ ਅਸੀਂ ਘਰਾਂ ਤਾਰਨੀਆਂ ਇਹ ਅਲਮਾਰੀਆਂ ਦੋਹੇ।
ਹਾਂ, ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਵਲੌਗ 'ਚ ਮਿਲਦੇ ਆ। ਦੇਖਦੇ ਹਾਂ ਹੁਣ ਸਰਦਾਰ ਜੀ ਫਿਰ ਕਿਹੜੀ ਭਾਈ ਲੈ ਕੇ ਆਉਣੇ ਆ ਉੱਤੇ ਨੂੰ ਅਲਮਾਰੀ।
ਹਾਂ।
ਓਕੇ ਜੀ, ਫਿਰ ਬਾਏ ਬਾਏ।